ਇਸ ਵੇਲੇ ਰਟੌਲ ਪਿੰਡ ਦੇ ਵਿੱਚ ਮੌਜੂਦ ਹਾਂ। ਇਹ ਉਹੀ ਪਿੰਡ ਹੈ ਜਿੱਥੇ ਹਰਜਿੰਦਰ ਸਿੰਘ ਰਹਿੰਦਾ ਸੀ, ਉਹੀ ਹਰਜਿੰਦਰ ਸਿੰਘ ਜਿਹਦਾ ਫਲੋਰੀਡਾ 'ਚ ਐਕਸੀਡੈਂਟ ਹੁੰਦਾ ਹੈ ਤੇ ਐਕਸੀਡੈਂਟ ਹੋਣ ਤੋਂ ਬਾਅਦ ਹੁਣ ਤੱਕ ਦੇ ਸਮੀਕਰਨ ਸਾਰਿਆਂ ਨੇ ਦੇਖ ਲਏ ਨੇ। ਖੈਰ, ਉਸੇ ਚੀਜ਼ ਬਾਰੇ ਗੱਲਬਾਤ ਕਰਾਂਗੇ। ਅੱਜ ਸਾਡੇ ਨਾਲ ਜੋ ਸ਼ਖਸ ਮੌਜੂਦ ਨੇ, ਉਹ ਮੌਜੂਦਾ ਸਥਿਤੀ ਬਾਰੇ ਖੁੱਲ੍ਹ ਕੇ ਦੱਸ ਸਕਦੇ ਨੇ, ਖਾਸ ਤੌਰ ਦੇ ਉੱਤੇ ਕੀ ਕੁਝ ਚੱਲਦਾ ਪਿਆ ਆ ਸਰਹੱਦ ਇੱਧਰੋਂ ਤੇ ਸਰਹੱਦਾਂ ਪਾਰ ਤੋਂ ਕੀ ਕੁਝ ਇਸ ਵੇਲੇ ਹੋ ਰਿਹਾ, ਇਸ ਪੂਰੇ ਮਾਮਲੇ ਦੀ ਪੈਰਵੀ ਕਿਸ ਤਰ੍ਹਾਂ ਕੀਤੀ ਜਾ ਰਹੀ ਹੈ, ਪਰਿਵਾਰ ਦੇ ਕੀ ਹਾਲਾਤ ਨੇ। ਮੇਰੇ ਨਾਲ ਜੋ ਸ਼ਖਸ ਮੌਜੂਦ ਨੇ, ਉਹ ਇਸ ਬਾਰੇ ਖੁੱਲ੍ਹ ਕੇ ਵਿਸਥਾਰਪੂਰਵਕ ਦੱਸ ਸਕਦੇ ਨੇ। ਮੇਰੀ ਮੁਰਾਦ ਹੈ ਦਿਲਬਾਗ ਸਿੰਘ ਜੌਲ ਹੋਣਾਂ ਦੇ ਨਾਲ। ਆਪ ਪੱਤਰਕਾਰ ਵੀ ਨੇ ਔਰ ਪਰਿਵਾਰ ਦੇ ਨਾਲ ਵੀ ਸੰਬੰਧਿਤ ਨੇ, ਪਰਿਵਾਰਕ ਜੀ ਨੇ ਉਹਨਾਂ ਦੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜੌਲ ਸਾਹਿਬ, ਤੁਸੀਂ ਸਮਾਂ ਦਿੱਤਾ, ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਜਿਹੜਾ ਸਮਾਂ ਕੱਢ ਕੇ ਸਾਨੂੰ ਦਰਸ਼ਕਾਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ, ਧੰਨਵਾਦ ਜੀ।
ਜੋ ਸਥਿਤੀ ਹੈ ਹੁਣ ਦੀ, ਪਹਿਲਾਂ ਆਪਾਂ ਪਰਿਵਾਰਕ ਸਥਿਤੀ ਤੋਂ ਹੀ ਸ਼ੁਰੂ ਕਰਦੇ ਹਾਂ। ਬਹੁਤ ਵੱਡਾ ਹਾਦਸਾ ਹੋ ਗਿਆ ਫਲੋਰੀਡਾ ਦੇ ਵਿੱਚ ਔਰ ਉੱਥੇ ਉਹ ਚੱਲਦਾ ਪਿਆ, ਅੰਡਰ ਟਰਾਇਲ ਹੈਗਾ। ਪਰਿਵਾਰ ਦੀਆਂ ਸਥਿਤੀਆਂ ਤੋਂ ਸ਼ੁਰੂ ਕਰਦੇ ਹਾਂ, ਕਿਵੇਂ ਦੇਖਦੇ ਹੋ?
ਦੇਖੋ, ਜੋ ਆਪਾਂ ਇੱਕ ਚੀਜ਼ ਨੂੰ ਪਤਾ ਲੱਗਣਾ ਕਿ ਪਰਿਵਾਰ ਦੇ ਵਿੱਚ ਕਿ ਪੰਤਾਲੀ ਸਾਲ ਦੀ ਜਿਸ ਨੂੰ ਸਜ਼ਾ ਹੋ ਗਈ ਹੈ, ਉਸ ਤਰੀਕੇ ਨਾਲ ਜਦੋਂ ਪਰਿਵਾਰ ਦੇ ਵਿੱਚ ਇਸ ਤਰੀਕੇ ਦੀ ਗੱਲ ਆਊਗੀ ਤਾਂ ਬਹੁਤ ਵੱਡਾ ਸਦਮਾ, ਪਰਿਵਾਰ ਉਦੋਂ ਦਾ ਹੀ ਸਦਮੇ ਦੇ ਵਿੱਚ ਆ। ਬ੍ਰਦਰ ਦੀ ਗੱਲ ਕਰ ਲਈਏ ਚਾਹੇ ਮਦਰ ਦੀ ਗੱਲ ਕਰ ਲਈਏ, ਸਾਰਾ ਪਰਿਵਾਰ ਜਿਹੜਾ ਵਾ ਜਾਂ ਰਿਸ਼ਤੇਦਾਰ ਸਾਰੇ ਹੀ ਉਦੋਂ ਸਦਮੇ ਦੇ ਵਿੱਚ ਨੇ। ਜਦੋਂ ਪਿੰਡ ਵਾਸੀਆਂ ਪਤਾ ਲੱਗਦਾ, ਪਿੰਡ ਵਾਸੀ ਵੀ ਇੱਕ ਵਾਰ ਦਮ 'ਤੇ ਹੈਰਾਨ ਨੇ ਕਿ ਇਹ ਪਿੰਡ 'ਚ ਵੀ ਆਪਣੇ ਜਿਹੜਾ ਮੁੰਡਾ ਐਡਾ ਲਾਇਕ ਸੀਗਾ ਤੇ ਇਹਦੇ ਨਾਲ ਕੀ ਵਾਪਰ ਗਿਆ।
ਨਹੀਂ, ਪੰਤਾਲੀ ਸਾਲ ਦੀ ਸਜ਼ਾ ਹੋ ਗਈ ਹੈ, ਮਤਲਬ ਅਜੇ ਤਾਂ ਸ਼ਾਇਦ ਟਰਾਇਲ ਵੀ ਨਹੀਂ ਸ਼ੁਰੂ ਹੋਇਆ ਉੱਧਰਲੇ ਪਾਸੇ, ਤਾਂ ਅਜੇ ਸਜ਼ਾ ਦਾ ਤਾਂ ਕੀ ਹੈ ਹਜੇ?
ਕਿਉਂਕਿ ਇਹ ਜਿਹੜਾ ਸਜ਼ਾ ਦਾ ਮੈਂ ਗੱਲ ਕੀਤੀ ਕਿ ਜਦੋਂ ਗੱਲ ਪਹੁੰਚੀ ਪਰਿਵਾਰ ਦੇ ਵਿੱਚ ਉਦੋਂ ਦਾ ਪਰਿਵਾਰ ਦੀ ਕੰਡੀਸ਼ਨ, ਪਰ ਜਿਹੜੀ ਇਹ ਅਫਵਾਹਾਂ ਸੀਗੀਆਂ, ਇਹ ਅਫਵਾਹਾਂ ਜਿਹੜੀਆਂ ਪੰਤਾਲੀ ਸਾਲ ਵਾਲੀਆਂ ਸੀ, ਅਫਵਾਹਾਂ ਉਡਾਈਆਂ ਜਾ ਰਹੀਆਂ ਸੀਗੀਆਂ, ਉਹ ਸਿਰਫ ਇੱਕ ਕਿਆਫਾ ਲਾਇਆ ਜਾ ਰਿਹਾ ਸੀ ਕਿ ਤਿੰਨ ਜਿਹੜੀਆਂ ਮੰਨ ਲਓ ਰੋਡ ਐਕਸੀਡੈਂਟ ਦੇ ਵਿੱਚ ਤਿੰਨ ਜਾਨਾਂ ਜਾ ਚੁੱਕੀਆਂ ਨੇ। ਜਿੱਥੇ ਸਾਨੂੰ ਹਰਜਿੰਦਰ ਦਾ ਦੁੱਖ ਹੈ ਨਾ ਕਿ ਸਾਡਾ ਹਰਜਿੰਦਰ ਨਾਲ ਕੁਝ ਹੋ ਰਿਹਾ, ਉੱਥੇ ਸਾਨੂੰ ਤਿੰਨ ਕੀਮਤੀ ਜਾਨਾਂ ਜਾ ਚੁੱਕੀਆਂ, ਉਸ ਚੀਜ਼ ਦਾ ਵੀ ਦੁੱਖ ਹੈ ਕਿ ਉਹ ਜਿਹੜੀਆਂ ਇਸ ਦੁਨੀਆ ਤੋਂ ਜਾਨਾਂ ਜਾ ਚੁੱਕੀਆਂ। ਪਰ ਉਹ ਇੱਕ ਆਪਾਂ ਕਹਿ ਸਕਦੇ ਕਿ ਜਾਣਬੁੱਝ ਕੇ ਕੋਈ ਰੰਜਿਸ਼ ਨਹੀਂ ਸੀ ਉਸਦੀ। ਉਹ ਜਿਸ ਤਰੀਕੇ ਨਾਲ ਪੇਸ਼ ਕੀਤਾ ਜਾ ਰਿਹਾ ਕਿ ਉਸਨੇ ਕਤਲ ਕਰਤੇ, ਕਤਲ ਹੁੰਦੇ ਆ ਕਿ ਸ਼ੂਟ ਕਰਨਾ, ਤਾਂ ਉਹ ਚੀਜ਼ਾਂ ਕਹਿ ਸਕਦੇ ਹਾਂ ਆਪਾਂ ਕਤਲ ਨਹੀਂ ਗਾ, ਇਹ ਇੱਕ ਰੋਡ ਐਕਸੀਡੈਂਟ ਹੈ, ਤਾਂ ਉਸ ਤਰੀਕੇ ਨਾਲ ਇਹਨੂੰ ਦੇਖਿਆ ਜਾਵੇ ਤਾਂ ਉਸ ਤੋਂ ਬਾਅਦ ਜਿਹੜਾ ਪਰਿਵਾਰ ਦੇ ਵਿੱਚ ਜਿਹੜਾ ਵਾ ਬਹੁਤ ਜ਼ਿਆਦਾ ਟੈਨਸ਼ਨ ਹੈ ਪਰਿਵਾਰ ਨੂੰ ਕਿ ਇਸ ਤਰੀਕੇ ਨਾਲ ਜਿਹੜਾ ਹੋ ਰਿਹਾ। ਤਾਂ ਪੰਤਾਲੀ ਸਾਲ ਵਾਲੀ ਜਿਹੜੀ ਗੱਲ ਹੈ ਉਹ ਇੱਕ ਉੱਧਰ ਸੋਸ਼ਲ ਮੀਡੀਆ ਦੇ ਉੱਪਰ ਜਿਹੜਾ ਵਾਇਰਲ ਹੋਈਆਂ ਚੀਜ਼ਾਂ ਕਿ ਇਸ 'ਤੇ ਰੂਲ ਬੜੇ ਸਖਤ ਨੇ ਅਤੇ ਮੁੰਡੇ ਨੂੰ ਪੰਤਾਲੀ ਸਾਲ ਦੀ ਸਜ਼ਾ ਹੋ ਗਈ। ਉਸ ਤੋਂ ਬਾਅਦ ਕਾਫੀ ਜਿਹੜਾ ਮੁੱਦੇ ਨੂੰ ਇਸੇ ਤਰੀਕੇ ਨਾਲ ਹੀ ਵਿਖਾਇਆ ਜਾ ਰਿਹਾ ਕਿ ਪੰਤਾਲੀ ਸਜ਼ਾ, ਇਸ ਤਰ੍ਹਾਂ ਕਿ ਹਜੇ ਤੱਕ ਕੋਈ ਗੱਲ ਸਾਹਮਣੇ ਨਹੀਂ ਆਈ।
ਪਰ ਤੁਸੀਂ ਇਸ ਨੂੰ ਕਿਵੇਂ ਦੇਖਿਆ ਸਾਰਾ ਕੁਝ? ਚਲੋ ਉੱਥੇ ਐਕਸੀਡੈਂਟ ਹੋਇਆ, ਉਸ ਐਕਸੀਡੈਂਟ ਹੋਣ ਤੋਂ ਬਾਅਦ ਹੁਣ ਤੱਕ ਦੇ ਸਮੀਕਰਨ ਜੋ ਸਾਹਮਣੇ ਆਏ ਨੇ, ਇਸ ਵਿੱਚ ਨਾ ਹੁਣ ਇੱਕ ਮੈਨੂੰ ਲੱਗਦਾ ਸੋਸ਼ਲ ਮੀਡੀਆ ਤੇ ਟ੍ਰੈਂਡ ਆ ਚੱਲ ਗਿਆ ਕਿ ਗਲਤ ਕੌਣ ਹੈ, ਸਹੀ ਕੌਣ ਹੈ, ਇਹਨੂੰ ਪਹਿਲਾਂ ਘੋਖ ਲਈਏ। ਤੁਸੀਂ ਇਸ ਪੂਰੇ ਇਨਸੀਡੈਂਟ ਨੂੰ ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਜੀ ਆਪਾਂ ਜਦੋਂ ਗਲਤ ਤੇ ਸਹੀ ਦਾ ਫੈਸਲਾ ਕਰਦੇ ਹਾਂ, ਇਹ ਚੀਜ਼ਾਂ ਜਦੋਂ ਬੰਦੇ ਦੇ ਕੋਰਟ ਦੇ ਅੰਡਰ ਚੀਜ਼ਾਂ ਹੋ ਜਾਂਦੀਆਂ ਤਾਂ ਇਹ ਫੈਸਲਾ ਕਰਨਾ ਸੀਗਾ ਕੋਰਟ ਨੇ, ਨਾ ਕਿ ਪਬਲਿਕ ਨੇ। ਪਬਲਿਕ ਦੇ ਵਿੱਚ ਜਦੋਂ ਆਪਣਾ ਸੋਸ਼ਲ ਮੀਡੀਆ, ਇਹ ਦੋ ਚੀਜ਼ਾਂ ਜਦੋਂ ਆਪਾਂ ਸੋਸ਼ਲ ਮੀਡੀਆ ਦੀ ਯੂਜ਼ ਕਰਦੇ ਹਾਂ ਚੰਗੇ ਕੰਮ ਵਾਸਤੇ ਜਾਂ ਮਾੜੇ ਕੰਮ ਵਾਸਤੇ, ਤੇ ਜਦੋਂ ਆਪਾਂ ਇਸ ਨੂੰ ਮਾੜੇ ਪਾਸੇ ਖੜਦੇ ਹਾਂ ਤਾਂ ਆਪਣਾ ਇੱਕ ਪੋਜ਼ੀਟਿਵ ਪੱਖ ਜਿਹੜਾ ਰੱਖਣ ਦੀ ਕੋਸ਼ਿਸ਼ ਸੀਗੀ, ਉਹ ਪਰਿਵਾਰ ਨੂੰ ਕਿਤੇ ਨਾ ਕਿਤੇ ਬਹੁਤ ਦੇਰੀ ਲੱਗ ਗਈ, ਕਿਉਂਕਿ ਜਿੰਨੇ ਸਮੇਂ ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਚੱਕੀ ਦਾ ਉਹ ਕਲਿੱਪ ਕਰਤੀ। ਹੁਣ ਤੁਸੀਂ ਆਏ ਹੋ, ਚੱਲ ਕੇ ਆਏ ਹੋ, ਮਿਹਨਤ ਕਰ ਰਹੇ ਹੋ, ਤੁਹਾਨੂੰ ਇੱਕ ਦਿਨ ਪੂਰਾ ਲੱਗਾ ਹੋਏਗਾ ਕਿ ਇਸ ਚੀਜ਼ ਨੂੰ ਕਵਰੇਜ ਕਰਨ ਵਾਸਤੇ, ਪਰ ਉਹ ਜਿਹੜੀਆਂ ਸੋਸ਼ਲ ਮੀਡੀਆ ਦੇ ਉੱਪਰ ਦੋ ਸੈਕਿੰਡ ਪੰਜ ਦਸ ਸੈਕਿੰਡ ਦੀ ਮਿਹਨਤ ਕਰਨੀ ਤੇ ਚੁੱਕ ਕੇ ਵੀਡੀਓ ਅਪਲੋਡ ਕਰ ਦੇਣੀ, ਉਹ ਚੀਜ਼ਾਂ ਦੇ ਨਾਲ ਜਿਹੜਾ ਵਾ ਉਹ ਇਸ ਚੀਜ਼ ਨਾਲ ਹਾਨੀ ਪਹੁੰਚੀ ਹੈ। ਤਾਂ ਉਹ ਚੀਜ਼ ਦਾ ਪੰਜਾਬੀਆਂ ਦਾ ਵੀ ਬਹੁਤ ਵੱਡਾ ਨੁਕਸਾਨ ਹੈ, ਇਕੱਲਾ ਹਰਜਿੰਦਰ ਦਾ ਨੁਕਸਾਨ ਨਹੀਂ ਹੋ ਰਿਹਾ ਇਸ ਚੀਜ਼ ਨਾਲ।
ਮੈਂ ਸੋਚ ਕੇ ਹੈਰਾਨ ਆ ਕਿ ਇਸ ਤਰ੍ਹਾਂ ਦੇ ਐਕਸੀਡੈਂਟ ਸ਼ਾਇਦ ਪੂਰੇ ਅਮਰੀਕਾ ਦੇ ਵਿੱਚ ਵੱਖ-ਵੱਖ ਥਾਵਾਂ ਤੇ ਬੜੀ ਵਾਰ ਹੋਏ ਹੋਣਗੇ, ਪਰ ਹਰਜਿੰਦਰ ਸਿੰਘ ਦਾ ਨਾਮ ਅਚਾਨਕ ਰਾਤੋਂ ਰਾਤ ਐਡਾ ਕਿੱਦਾਂ ਹੋ ਗਿਆ ਐਵੇਂ ਦਾ?
ਇਹ ਜਿਹੜਾ ਤੁਹਾਡਾ ਸਵਾਲ ਬਹੁਤ ਵਧੀਆ ਜੀ। ਇਸ ਇਹ ਕਿਉਂ ਹੋ ਰਿਹਾ ਵਾ, ਇਸ ਪਿੱਛੇ ਸਿਆਸਤ ਬਹੁਤ ਤਗੜੀ ਆ। ਜਿਸ ਤਰੀਕੇ ਦੇ ਨਾਲ ਆਪਣੀ ਇੰਡੀਆ ਦੇ ਵਿੱਚ ਜਾਂ ਹੋਰ ਕੰਟਰੀਆਂ 'ਚ ਸਿਆਸਤ ਹੁੰਦੀ ਹੈ, ਇਹ ਜਿਹੜੀ ਯੂ ਐਸ ਏ ਦੇ ਵਿੱਚ ਹੈ ਨਾ, ਇਹ ਕੈਲੀਫੋਰਨੀਆ ਦੇ ਵਿੱਚ ਵੀ ਸਿਆਸਤ ਚੱਲ ਰਹੀ ਹੈ, ਯੂ ਐਸ ਏ ਪੂਰੇ 'ਚ ਸਿਆਸਤ ਚੱਲ ਰਹੀ ਆ, ਉਸ ਤਰੀਕੇ ਦੇ ਨਾਲ ਬਾਰ-ਬਾਰ ਉਸ ਨੂੰ ਹੀ ਪੇਸ਼ ਕੀਤਾ ਜਾ ਰਿਹਾ। ਜਾਂ ਤਾਂ ਹੋਵੇ ਕਿ ਯੂ ਐਸ ਏ ਪੂਰੇ ਦੇ ਵਿੱਚ florida ਤੋਂ ਲੈ ਕੇ ਅਤੇ ਕੈਲੀਫੋਰਨੀਆ ਦਾ ਜਿਹੜਾ ਸਫ਼ਰ ਹੈ ਉਹ ਚੌਦਾਂ ਹਜ਼ਾਰ ਕਿਲੋਮੀਟਰ ਦਾ, ਤਾਂ ਤਕਰੀਬਨ ਅੱਠ ਤੋਂ ਨੌ ਘੰਟੇ ਲੱਗਦੇ ਨੇ ਜੇਕਰ ਆਪਾਂ ਜਹਾਜ਼ ਦੇ ਉੱਪਰ ਜਾਂਦੇ ਹਾਂ। ਤਾਂ ਉਹ ਚੀਜ਼ਾਂ ਦੇਖਿਆ ਜਾਵੇ ਕਿ ਉਸਨੂੰ ਬਾਰ-ਬਾਰ ਜਹਾਜ਼ ਦੇ ਉੱਪਰ ਖਾੜ ਰਹੇ ਨੇ, ਲੈ ਕੇ ਆ ਰਹੇ ਨੇ, ਉਸ ਫਿਰ ਬਕਾਇਦਾ ਉਹਨੂੰ ਕੈਮਰੇ ਦੇ ਨਾਲ ਇੱਕ ਕਵਰੇਜ ਕਰਕੇ ਦਿਖਾਈ ਜਾ ਰਹੀ ਹੈ ਕਿ ਅਸੀਂ ਲੈ ਕੇ ਆ ਰਹੇ ਹਾਂ। ਕੀ ਸਾਬਤ ਕੀ ਕਰਨਾ ਚਾਹੁੰਦੇ ਆ?
ਔਰ ਵੱਡੀ ਗੱਲ ਇਹ ਕਿ ਉਹਨਾਂ ਨੂੰ ਉਸ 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 ਵਿੱਚ ਅਫੀਸ਼ੀਅਲਸ ਇਨਵੋਲਵਡ ਨੇ, ਯੂ ਐਸ ਏ ਦੇ ਮੇਨ ਸਟ੍ਰੀਮ ਅਫੀਸ਼ੀਅਲਸ ਇਨਵੋਲਵਡ ਨੇ ਜੋ ਲੈ ਕੇ ਆ ਰਹੇ ਆ, ਛੱਡ ਕੇ ਜਾ ਰਹੇ ਆ। ਐਂ ਪ੍ਰਤੀਤ ਹੋ ਰਿਹਾ ਹਰਜਿੰਦਰ ਸਿੰਘ ਟੈਰਰਿਸਟ ਹੈ ਕੋਈ।
ਕਿਉਂਕਿ ਉਹ ਉਹੀ ਚੀਜ਼ਾਂ ਨਾ, ਸਿਆਸਤ ਜਿਹੜੀ ਆ ਉਹ ਸਿਆਸਤ ਉੱਥੇ ਮੁੱਦਾ ਉਹਨਾਂ ਨੂੰ ਲੱਭ ਚੁੱਕਾ ਵਾ। ਤਾਂ ਇਹ ਨਵਾਂ
ਸਿਆਸਤ ਕੀ ਹੈ, ਮੰਨ ਲਓ ਆਪਾਂ ਇੱਥੇ ਹੀ ਫੋਕਸ ਕਰਦੇ ਹਾਂ ਪਹਿਲਾਂ, ਕਿਸ ਚੀਜ਼ 'ਚ ਹਰਜਿੰਦਰ ਫਸਿਆ ਪਿਆ ਉੱਥੇ?
ਹਰਜਿੰਦਰ ਜਿਹੜਾ ਵਾ, ਜਦੋਂ ਆਪਾਂ ਮੰਨ ਲਓ ਕਿਸੇ ਦੇ ਉੱਪਰ ਐਲੀਗੇਸ਼ਨ ਲਗਾਉਂਦੇ ਹਾਂ, ਕਿਉਂਕਿ ਜਿਹੜਾ ਜਿਹੜਾ ਦੋ ਹਜ਼ਾਰ ਤੇਈ ਦੇ ਵਿੱਚ ਕੈਲੀਫੋਰਨੀਆ ਸਟੇਟ ਦੇ ਵੱਲੋਂ ਲਾਇਸੈਂਸ ਦਿੱਤਾ ਗਿਆ ਨਾ, ਉਹ ਲਾਇਸੈਂਸ ਦੇ ਉੱਪਰ ਇਸ਼ੂ ਹੋ ਰਹੇ ਨੇ। ਤਾਂ ਸਰਕਾਰਾਂ ਦਾ ਉੱਧਰ ਜਿੱਦਾਂ ਪੰਜਾਬ ਸਰਕਾਰ, ਸੈਂਟਰ ਸਰਕਾਰ, ਇਸੇ ਸੇਮ ਤਰੀਕੇ ਦੇ ਨਾਲ ਪ੍ਰੋਸੈਸ ਚੱਲ ਰਿਹਾ ਤੇ ਉਹ ਇੱਕ ਦੂਜੇ ਦੀ ਜਿਹੜੀ ਕਿੜ ਕੱਢ ਰਹੇ ਨੇ। ਤਾਂ ਤੁਸੀਂ ਲਾਇਸੈਂਸ ਇਸ਼ੂ ਕਰਤਾ, ਕਿਉਂ ਕੀਤਾ, ਕਿਵੇਂ ਕੀਤਾ, ਉਹ ਬਾਰ-ਬਾਰ ਉਹ ਜਿਹੜਾ ਵਰਤਿਆ ਜਾ ਰਿਹਾ, ਉਹ ਜਿਹੜਾ ਸਾਰੀ ਗਾਜ ਡਿਗਰੀ ਆ ਉਹ ਇੱਕ ਹਰਜਿੰਦਰ ਦੀ ਡਿਗਰੀ ਆ।
ਨਹੀਂ, ਮੈਂ ਉਹੀ ਪੁੱਛਣਾ ਚਾਹੁੰਦਾ ਕਿਉਂਕਿ ਜੋ ਗੱਲਾਂ ਚੱਲੀਆਂ, ਜੋ ਮੀਡੀਆ ਰਿਪੋਰਟਸ ਵਿੱਚ ਛਪਿਆ, ਸਾਫ਼ ਲਿਖਿਆ ਗਿਆ ਕਿ ਹਰਜਿੰਦਰ ਨੂੰ ਕਹਿੰਦੇ ਬੋਰਡਸ ਪੜ੍ਹਨੇ ਨਹੀਂ ਸੀ ਆ ਰਹੇ, ਸਾਈਨ ਬੋਰਡਸ ਨਹੀਂ ਸੀ ਪੜ੍ਹ ਪਾ ਰਿਹਾ, ਅੰਗਰੇਜ਼ੀ ਨਹੀਂ ਸੀ ਬੋਲ ਪਾ ਰਿਹਾ। ਤੁਸੀਂ ਤਾਂ ਰਿਸ਼ਤੇਦਾਰ ਹੋ, ਹਰਜਿੰਦਰ ਕੀ ਫਲੂਐਂਟ ਇੰਗਲਿਸ਼ ਬੋਲਦਾ ਹੈ?
ਜਦੋਂ ਇੱਥੋਂ ਗਿਆ ਸੀਗਾ, ਪਲੱਸ ਟੂ ਕੀਤੀ ਸੀਗੀ, ਤੇ ਅਕਸਰ ਜਦੋਂ ਆਪਾਂ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਤੇਈ ਤੱਕ ਜਿਹੜਾ ਮੰਨ ਲਓ ਕਿ ਆਪਾਂ ਸਫ਼ਰ ਆ, ਅਕਸਰ ਪੰਜਾਬੀ ਵੀ ਮਿਲੇ ਹੋਣਗੇ ਜਾਂ ਅਦਰ ਹੋਰ ਕੰਟਰੀ ਵਾਲੇ ਬੰਦੇ ਨੂੰ ਇੱਕ ਸਾਲ ਵਿੱਚ ਜਦੋਂ ਇਸ ਜਿਸ ਕੰਟਰੀ ਵਿੱਚ ਹੋ ਜਾਣ ਨਾ, ਇੱਕ ਇੱਕ ਸਾਲ ਡੇਢ ਸਾਲ, ਤਾਂ ਤਕਰੀਬਨ ਤੇ ਭਾਸ਼ਾ ਜੇਕਰ ਨਾ ਆਉਂਦੀ ਹੁੰਦੀ ਤਾਂ ਉਹ ਬੋਲ ਸਕਦਾ ਸੀਗਾ। ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਇਹ ਸਵਾਲ ਜਿਹੜਾ ਵਾ ਖੜਾ ਹੋ ਰਿਹਾ ਵਾ, ਕੈਲੀਫੋਰਨੀਆ ਸਟੇਟ ਦੇ ਜਿਹੜਾ ਲਾਇਸੈਂਸ ਜਿਹਨਾਂ ਨੇ ਇਸ਼ੂ ਕੀਤਾ ਵਾ, ਉਹਨਾਂ ਦਾ ਵੀ ਸਵੇਰੇ ਮੈਂ ਨਿਊਜ਼ ਦੇਖ ਰਿਹਾ ਸੀ, ਜ਼ਿਕਰ ਹੋ ਰਿਹਾ ਸੀਗਾ ਇਸ ਪਰਸਨ ਵੱਲੋਂ ਜਿਹੜਾ ਇਹਨਾਂ ਵੱਲੋਂ ਲਾਇਸੈਂਸ ਇਸ਼ੂ ਕੀਤਾ ਗਿਆ, ਪਰ ਉਹ ਕਿਤੇ ਨਾ ਕਿਤੇ ਸਵਾਲਾਂ ਦੇ ਘੇਰੇ ਵਿੱਚ ਇਸ ਕਰਕੇ ਆ ਰਿਹਾ ਕਿ ਉਹ ਸਟੇਟ ਨੇ ਜਦੋਂ ਲਾਇਸੈਂਸ ਦਿੱਤਾ, ਕਿਉਂਕਿ ਜਾਂ ਤਾਂ ਇਹ ਕਹਿਣ ਕਿ ਸਾਡੇ ਕਾਨੂੰਨ ਸਖਤ ਨਹੀਂ ਤੇ ਜਾਂ ਆਪਦੀ ਗਲਤੀ ਮੰਨ ਲੈਣ ਕਿ ਉਹਨਾਂ ਕੋਲ ਗਲਤੀ ਹੋਈ ਆ ਲਾਇਸੈਂਸ ਦਿੱਤਾ, ਜਾਂ ਉਹ ਕਹਿ ਦੇਣ ਸਾਡੇ ਕਾਨੂੰਨ ਸਖਤ ਨੇ।
ਨਹੀਂ, ਮਤਲਬ ਮੈਂ ਇੱਕ ਇਹ ਵੀ ਪੱਖ ਜਾਣਨਾ ਚਾਹੁੰਦਾ, ਬਿਲਕੁਲ ਤੁਹਾਡੀ ਗੱਲ ਦਰੁਸਤ ਹੈ ਕਿ ਜੇ ਉਹਨਾਂ ਦੇ ਅਫੀਸ਼ੀਅਲਸ ਗਲਤ ਨੇ ਉਹ ਆਪਣੀ ਗਲਤੀ ਮੰਨਣ ਕਿ ਜੇ ਤੁਸੀਂ ਲਾਇਸੈਂਸ ਕਿਉਂ ਦਿੱਤਾ, ਪਰ ਸਵਾਲ ਇਹ ਵੀ ਹੈ ਕਿ ਕੀ ਹਰਜਿੰਦਰ ਨੂੰ ਟਰੱਕ ਮਤਲਬ ਨਹੀਂ ਸੀ ਚਲਾਉਣਾ ਆਉਂਦਾ ਜਾਂ ਉਹ ਨਹੀਂ ਪੜ੍ਹ ਪਾ ਰਹੇ ਸੀ ਅਸਲ ਦੇ ਵਿੱਚ ਜੋ ਐਲੀਗੇਸ਼ਨ ਲੱਗ ਰਹੇ ਹੈ?
ਦੋ ਹਜ਼ਾਰ ਤੇਈ ਤੋਂ ਲੈ ਕੇ ਹੁਣ ਤੱਕ ਹਰਜਿੰਦਰ ਟਰਾਲਾ ਜਿਹੜਾ ਚਲਾ ਰਿਹਾ ਸੀਗਾ, ਤੇ ਉਸ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਰੋਡ ਦੇ ਉੱਪਰ ਹਰਜਿੰਦਰ ਦੇ ਕੋਲੋਂ ਅੱਜ ਤੱਕ ਕੋਈ ਵੀ ਰੋਡ ਦਾ ਕੋਈ ਵੀ ਚਲਾਨ ਜਾਂ ਐਕਸੀਡੈਂਟ ਨਹੀਂ ਹੋਇਆ। ਇਹ ਸਾਡੇ ਜਿਹੜਾ ਸੁਣਨ 'ਚ ਆਇਆ ਚੀਜ਼ਾਂ, ਉਹਦੇ ਦੋਸਤਾਂ ਨੇ ਗੱਲ ਕੀਤੀ ਸਾਡੇ ਕੋਲ ਕਿ ਜਿਹੜਾ ਪਿੰਡ ਦੇ ਮੁੰਡੇ ਨੌਜਵਾਨ ਨੇ ਦੱਸ ਰਹੇ ਕਿ ਅੱਜ ਤੱਕ ਤੇ ਉਸਨੇ ਕੋਈ ਕ੍ਰਾਈਮ ਕੀਤਾ ਹੀ ਨਹੀਂਗਾ। ਜੇਕਰ ਉਹ ਟਰਾਲਾ ਚਲਾ ਰਿਹਾ ਸੀ ਕਿਤੇ ਨਾ ਕਿਤੇ ਚਲਾ, ਮੰਨ ਲਓ ਦੋ ਹਜ਼ਾਰ ਤੇਈ ਤੋਂ ਲੈ ਕੇ ਪੱਚੀ ਤੱਕ ਦਾ ਸਫ਼ਰ ਕਾਫੀ ਹੋ ਗਿਆ, ਇੱਕ ਮਹੀਨਾ ਜਿਹਨੂੰ ਆਪਾਂ ਟਰਾਲਾ, ਕਿਉਂਕਿ ਆਪਣੇ ਜ਼ਿਮੀਂਦਾਰ ਪਰਿਵਾਰ ਨਾਲ ਸੰਬੰਧ ਹੈ, ਜਦੋਂ ਆਪਾਂ ਟਰਾਲੇ ਟਰੈਕਟਰ ਆਪਾਂ ਜਾਂ ਆਪਦੀਆਂ ਚੀਜ਼ਾਂ ਤੇ ਘਰ ਤੋਂ ਛੋਟੇ ਹੁੰਦੇ ਬੱਚੇ ਚਲਾ ਲੈਂਦੇ ਆ, ਆਪਾਂ ਅਕਸਰ ਪੰਜਾਬ 'ਚ ਦੇਖਦੇ ਹਾਂ ਬੱਚੇ ਟਰੈਕਟਰ ਚਲਾਉਣਾ ਸਿੱਖ ਜਾਂਦੇ ਆ। ਤੇ ਕੀ ਟਰਾਲਾ ਮੰਨ ਲਓ ਜਦੋਂ ਆਪਣੇ ਪੰਜਾਬੀ ਪੰਜਾਬੀ ਸਭ ਤੋਂ ਵੱਧ ਟਰੱਕਿੰਗ ਲਾਈਨ ਦੇ ਵਿੱਚ ਨੇ, ਆਪਾਂ ਜੇਕਰ ਦੁਬਈ ਦੀ ਗੱਲ ਕਰ ਲਈਏ, ਦੁਬਈ ਤੋਂ ਸਟਾਰਟਿੰਗ ਹੋ ਜਾਂਦੀ ਆ, ਤਾਂ ਦੁਬਈ ਤੋਂ ਬਾਅਦ ਕੈਨੇਡਾ, ਆਸਟ੍ਰੇਲੀਆ, ਚਾਹੇ ਮੰਨ ਲਓ ਯੂ ਐਸ ਏ, ਸਾਰੀਆਂ ਕੰਟਰੀਆਂ ਦੇ ਵਿੱਚ ਪੰਜਾਬੀਆਂ ਨੂੰ ਹੀ ਪਹਿਲ ਕਿਉਂ ਦਿੱਤੀ ਜਾਂਦੀ? ਕਿਉਂਕਿ ਪੰਜਾਬੀਆਂ ਦੇ ਹੌਸਲੇ, ਚਾਹੇ ਪੰਜਾਬੀ ਕੰਮ ਕਰਨ ਦਾ ਤਰੀਕਾ, ਕਿਉਂਕਿ ਪੰਜਾਬੀ ਮਿਹਨਤ ਵੀ ਕਰਦੇ ਨੇ, ਡਟ ਕੇ ਕਰਦੇ ਨੇ ਤੇ ਇਮਾਨਦਾਰੀ ਨਾਲ ਕਰਦੇ ਨੇ, ਇਮਾਨਦਾਰੀ ਦੀਆਂ ਮਿਸਾਲਾਂ ਦਿੱਤੀਆਂ ਜਾਂਦੀਆਂ, ਇਸ ਕਰਕੇ ਪੰਜਾਬੀਆਂ ਨੂੰ ਜਿਹੜਾ ਉਹ ਪਹਿਲ ਵੀ ਦਿੱਤੀ ਜਾਂਦੀ ਆ। ਪਰ ਕਿਤੇ ਨਾ ਕਿਤੇ ਜਿਹੜੀ ਇਹ ਚੀਜ਼ ਆ, ਜੇਕਰ ਉਸਨੂੰ ਇੰਗਲਿਸ਼ ਸਾਈਨ ਬੋਰਡ ਪੜ੍ਹਨੇ ਨਹੀਂ ਸੀ ਆਉਂਦੇ ਕਿ ਮੰਨ ਲਓ ਦਸਾਂ ਬਾਰਾਂ ਦੇ ਵਿੱਚੋਂ ਦੋ ਦੇ ਜਵਾਬ ਦੇ ਪਾਇਆ, ਤੇ ਇਹ ਚੀਜ਼ਾਂ ਅੱਜ ਕਿਉਂ ਨਜ਼ਰ ਆ ਰਹੀਆਂ? ਇਹ ਦੋ ਹਜ਼ਾਰ ਤੇਈ 'ਚ ਕਿਉਂ ਨਜ਼ਰ ਨਹੀਂ ਆਈਆਂ ਜਦੋਂ ਲਾਇਸੈਂਸ ਇਸ਼ੂ ਕਰ ਰਹੇ ਸੀਗੇ? ਉਦੋਂ ਕਹਿੰਦੇ ਕਿ ਅਸੀਂ ਲਾਇਸੈਂਸ ਇਸ਼ੂ ਨਹੀਂ ਕਰਨਾ, ਬਕਾਇਦਾ ਭਾਵੇਂ ਇਹਨੂੰ ਡਿਪੋਰਟ ਕਰਕੇ ਭੇਜ ਦਿੰਦੇ। ਇਹ ਕੰਮ ਪ੍ਰੋਸੈਸ ਉਦੋਂ ਚਾਹੀਦਾ ਸੀ ਕਰਨਾ ਜਦੋਂ ਇਹ ਸਟੇਟ ਕੈਲੀਫੋਰਨੀਆ ਕਰ ਰਹੀ ਸੀਗੀ।
ਪਰ ਇਸ ਇਸ ਪੱਖ ਦਾ, ਇਸ ਇਸ ਸਿੱਕੇ ਦਾ ਇੱਕ ਹੋਰ ਪਹਿਲੂ ਵੀ ਹੈ ਕਿ ਠੀਕ ਹੈ, ਤੁਹਾਡੀ ਗੱਲ ਬਹੁਤ ਦਰੁਸਤ ਹੈ ਕਿ ਉਹਨਾਂ ਨੂੰ ਇਹ ਗਲਤ, ਉਹਨਾਂ ਨੇ ਗਲਤ ਕੀਤਾ ਹੈ, ਉਹਨਾਂ ਨੂੰ ਪਹਿਲਾਂ ਦੇਖ ਲੈਣਾ ਚਾਹੀਦਾ ਸੀਗਾ। ਪਰ ਦੂਸਰੀ ਦੂਸਰਾ ਪੱਖ ਇਹ ਹੈ ਕਿ ਕੀ ਅਸਲ 'ਚ ਉਹਨਾਂ ਨੂੰ ਨਹੀਂ ਸੀ ਆ ਰਿਹਾ ਜਾਂ ਇਹ ਸਿਰਫ ਕੁਝ ਮੀਡੀਆ ਦੇ ਵਿੱਚ ਮੈਨੀਪੂਲੇਸ਼ਨਸ ਕਹਿ ਸਕਦੇ ਹਾਂ?
ਸਭ ਤੋਂ ਵੱਡੀ ਹੈਰਾਨਗੀ ਵਾਲੀ ਗੱਲ ਹੈ ਜਦੋਂ ਦਸ ਤੋਂ ਪੰਦਰਾਂ ਜਾਣੇ ਉਸ ਵਿਅਕਤੀ ਦੇ ਨਾਲ ਉਸ ਨੂੰ ਫੜ ਕੇ ਖੜ ਰਹੇ ਨੇ, ਇੱਕ ਉਹ ਚੀਜ਼ ਵਿਖਾਈ ਜਾ ਰਹੀ ਆ ਜਦੋਂ ਇੱਕ ਬੰਦੇ ਨੂੰ ਸਦਮਾ, ਇੱਕ ਆਪਾਂ ਇੱਕ ਫਰਕ ਦੇਖ ਲਈਏ ਕਿ ਜਦੋਂ ਐਕਸੀਡੈਂਟ ਹੋ ਰਿਹਾ ਵਾ ਉਸ ਤੋਂ ਲੈ ਕੇ ਪੇਸ਼ ਕਰਨ ਤੱਕ ਦਾ ਪ੍ਰੋਸੈਸ ਕਿੰਨਾ ਇੱਕ ਬਹੁਤ ਜਲਦੀ ਫਾਸਟ ਦੇ ਵਿੱਚ ਹੋ ਰਿਹਾ। ਦਸ ਪੰਦਰਾਂ ਜਾਣੇ ਫੜ ਕੇ ਮੈਨੂੰ ਖੜਨਗੇ ਕਿਤੇ ਤੇ ਇਕੱਲੇ ਨੂੰ ਸਵਾਲ ਪੁੱਛ ਕੁਐਸਚਨ ਪੁੱਟ ਕਰਨਗੇ। ਹੁਣ ਤੁਸੀਂ ਇਕੱਲੇ ਮੈਨੂੰ ਕੁਐਸਚਨ ਪੁੱਟ ਕਰ ਰਹੇ ਹੋ ਤਾਂ ਮੈਂ ਤੁਹਾਡੇ ਸਵਾਲ ਦੇ ਜਵਾਬ ਦੇ ਪਾ ਰਿਹਾ। ਜੇਕਰ ਮੈਨੂੰ ਦਸ ਜਾਣੇ ਸਵਾਲ ਪੁੱਛਣਗੇ, ਸਿੰਘ ਤੁਸੀਂ ਸਾਈਨ ਪੜ੍ਹੋ, ਸਿੰਘ ਤੁਸੀਂ ਆਹ ਕਰੋ, ਸਿੰਘ ਤੁਸੀਂ ਸਿੰਘ ਦੀ ਪਹਿਲਾਂ ਜਿਹੜੀ ਆ ਉਹ ਇੱਕ ਵਾਰ ਬੀਪੀ ਚੈੱਕ ਕਰ ਲਓ, ਉਹਦਾ ਬੀਪੀ ਦਾ ਸਿੰਘ ਦਾ ਬੀਪੀ ਸਹੀ ਆ, ਕੰਟਰੋਲ ਦੇ ਵਿੱਚ ਆ, ਵਧੀਆ ਵਾ, ਘਟਿਆ ਵਾ, ਉਹ ਕਿਵੇਂ ਚੱਲ ਰਿਹਾ, ਉਹਦੇ ਮੈਡੀਕਲ ਰਿਪੋਰਟ ਦੇ ਨਾਲ ਲਾ ਦਿਓ ਕਿ ਸਿੰਘ ਨੂੰ ਵਕੀਲ ਤੇ ਕਰ ਦਿਓ। ਇਹ ਪੱਖ ਜਿਹੜਾ ਵਕੀਲ ਵੀ ਰੱਖ ਸਕਦਾ, ਉਹ ਬਾਰ-ਬਾਰ ਉਸੇ ਚੀਜ਼ ਨੂੰ ਕਿਉਂ ਪੇਸ਼ ਕੀਤਾ ਜਾ ਰਿਹਾ? ਉਹ ਉਸ ਵਕਤ ਜਿਹੜਾ ਵਾ ਬਹੁਤ ਸਹਿਮ ਦੇ ਮਾਹੌਲ ਦੇ ਵਿੱਚ ਆ, ਉਹ ਸਹਿਮ ਦੇ ਵਿੱਚ ਕੀ ਜਵਾਬ ਦੇਵੇਗਾ?
ਅੱਛਾ, ਹੁਣ ਹੁਣ ਕੀ ਕੰਡੀਸ਼ਨ ਆ? ਆਪਾਂ ਯੂ ਐਸ ਦੀ ਵੀ ਗੱਲ ਕਰ ਲੈਂਦੇ ਆ, ਹਰਜਿੰਦਰ ਸਿੰਘ ਦਾ ਕੀ ਸਟੇਟਸ ਹੈ ਇਸ ਵੇਲੇ ਉੱਥੇ?
ਜੇ ਹਰਜਿੰਦਰ ਦਾ ਜਿਹੜਾ ਵਾ ਉਸ ਵਕਤ ਜਿਹੜਾ ਹੁਣ ਉੱਥੇ ਇੱਕ ਵਕੀਲ ਸਾਹਿਬ ਨਾਲ ਗੱਲਬਾਤ ਹੋ ਰਹੀ ਸੀ, ਉਹਨਾਂ ਵੱਲੋਂ ਜਿਹੜਾ ਅਗਲੀ ਤਰੀਕ ਜਿਹੜੀ ਆ ਹੁਣ ਮਿਲੇਗੀ, ਤਾਂ ਅੱਜ ਹਰਜਿੰਦਰ ਦੀ
ਮਤਲਬ ਕਿ ਉਹਨਾਂ ਦੇ ਕੋਲ ਹੁਣ ਉਹਨਾਂ ਦੇ ਪਰਸਨਲ ਵਕੀਲ ਆ ਗਏ, ਪਹਿਲਾਂ ਸਰਕਾਰੀ ਵਕੀਲ ਦੀ ਗੱਲ ਚੱਲ ਰਹੀ ਸੀ ਕਿ ਉਹਨਾਂ ਕੋਲ ਹੈਗੇ ਆ।
ਕਿਉਂਕਿ ਜਿਹੜੇ ਜਦੋਂ ਮੰਨ ਲਓ ਚਾਰ ਦੀਵਾਰੀ ਦੇ ਵਿੱਚ ਸੀਗਾ, ਘੇਰੇ ਦੇ ਵਿੱਚ ਸੀਗਾ, ਤਾਂ ਉਹਨਾਂ ਨੂੰ ਵਕੀਲ ਦਿੱਤਾ ਗਿਆ ਸੀਗਾ, ਪਰ ਉਹ ਸਾਨੂੰ ਹੁਣ ਕਿਤੇ ਨਾ ਕਿਤੇ ਜਿਹੜੇ ਟੈਕਨੀਕਲ ਪੁਆਇੰਟ ਸੀਗੇ ਨੋਟ ਕਰਨ ਵਾਲੀਆਂ ਗੱਲਾਂ ਸੀਗੀਆਂ ਕਿ ਟੈਕਨੀਕਲ ਚੀਜ਼ਾਂ ਜਿਹੜੀਆਂ ਦੇਖੀਆਂ ਜਾਣੀਆਂ, ਜਿਹੜੇ ਸਵਾਲੀਆ ਨਿਸ਼ਾਨ ਸੀਗੇ, ਜਿਵੇਂ ਕਾਰ ਦੀ ਸਪੀਡ ਲਿਮਟ ਲਾ ਲਓ, ਚਾਹੇ ਆਟੋ ਪਾਇਲਟ ਪਾਇਲਟ ਮੋਡ ਲਾ ਲਓ, ਜਾਂ ਕਿਉਂਕਿ ਜਦੋਂ ਜਾ ਰਹੇ ਆ ਉਹ ਸਵਾਲੀਆ ਨਿਸ਼ਾਨ ਰੋਡ ਦੇ ਉੱਪਰ ਬੜੇ ਨੇ ਕਿ ਪੰਜ ਸੌ ਮੀਟਰ ਤੋਂ ਆਪਾਂ ਨੂੰ ਗੱਡੀ ਨਜ਼ਰ ਆ ਜਾਂਦੀ ਕਿ ਪੰਜ ਸੌ ਮੀਟਰ ਤੱਕ ਇਹ ਗੱਡੀ, ਪਹਾੜ ਜਿੱਡਾ ਟਰੱਕ ਜਦੋਂ ਮੁੜ ਰਿਹਾ ਹੋਵੇ, ਸੱਤਰ ਫੁੱਟ ਦਾ ਇੱਕ ਟਰਾਲਾ ਮੁੜ ਰਿਹਾ, ਕਿ ਜਦੋਂ ਦੋ ਸੌ ਤਿੰਨ ਸੌ ਗੱਡੀ ਨੂੰ ਪਿੱਛੇ ਉਹ ਟਰਾਲਾ ਦੇਖ ਪਿਆ। ਯੂ ਐਸ ਏ ਦੇ ਵਿੱਚ ਅਕਸਰ ਆਪਾਂ ਐਕਸੀਡੈਂਟ ਦੇਖਦੇ, ਨਵੇਂ ਸਾਲ ਵਾਲੇ ਦਿਨ ਕੀ ਹੋਇਆ ਸੀਗਾ, ਇੱਕ ਗੱਡੀ ਵੱਜੀ ਵਿੱਚ ਦਸ ਗੱਡੀਆਂ, ਪੰਦਰਾਂ ਵੀਹ ਪੰਜਾਹ ਹੋਰ ਵੱਜ ਗਈਆਂ।
ਇਸ ਦੇ ਵਿੱਚ ਇਕੱਲੀ ਇੱਕ ਜੇਕਰ ਹਰਜਿੰਦਰ ਦੀ ਗਲਤੀ ਹੁੰਦੀ, ਇਕੱਲੀ ਗੱਡੀ ਇੱਕ ਨਹੀਂ ਸੀ ਨਾਲ ਵੱਜਣੀ, ਇਸ ਦੇ ਵਿੱਚ ਕਿਸੇ ਦੋ ਸੌ ਤਿੰਨ ਸੌ ਗੱਡੀ ਲੱਗਣੀ ਸੀ, ਕਿਉਂਕਿ ਉਹ ਹਾਈਵੇ ਆ ਉਸ ਇੱਕ
ਮੈਂ ਮੈਂ ਇੱਥੇ ਮੈਂ ਇੱਥੇ ਵੀ ਸਵਾਲ ਪੁੱਛਣਾ ਚਾਹੁੰਦਾ ਤੁਹਾਨੂੰ। ਹੁਣੀ ਵਾਰ-ਵਾਰ ਜਿਹੜੀਆਂ ਵੀਡੀਓਜ਼ ਚੱਲੀਆਂ ਮੀਡੀਆ ਦੇ ਉੱਤੇ, ਉਹਦੇ ਵਿੱਚ ਇਹੀ ਕਿਹਾ ਗਿਆ ਕਿ ਉਹ ਉਸ ਜ਼ੋਨ ਦੇ ਵਿੱਚ ਐਂਟਰ ਕਰ ਗਏ ਜਿੱਥੇ ਉਹਨਾਂ ਨੂੰ ਨਹੀਂ ਜਾਣਾ ਚਾਹੀਦਾ ਸੀਗਾ। ਅਸਲ 'ਚ ਉੱਥੇ ਹੋਇਆ ਕੀ ਹੈ, ਇਹ ਦੱਸੋ ਤੁਸੀਂ।
ਕਿਉਂਕਿ ਇਹ ਜਿਹੜੀ ਜ਼ਿਆਦਾ ਜਾਣਕਾਰੀ ਹੈ ਤੇ ਜਾਂ ਤਾਂ ਹਰਜਿੰਦਰ ਜਦੋਂ ਮੌਕੇ 'ਤੇ ਸੀਗਾ ਉਦੋਂ ਹੋ ਸਕਦੀ, ਜਿੰਨੀ ਕੁ ਜਾਣਕਾਰੀ ਆਪਾਂ ਸੋਸ਼ਲ ਮੀਡੀਆ 'ਤੇ ਦੇਖਿਆ ਜਾਂ ਦੇਖਿਆ ਆਪਾਂ ਪਤਾ ਲੱਗਾ, ਕਿਉਂਕਿ ਉਦੋਂ ਇੰਨਾ ਕੁ ਸਾਨੂੰ ਪਤਾ ਲੱਗਾ ਸੀਗਾ ਕਿ ਡੀਜ਼ਲ ਭਰਾ ਕੇ ਤਾਂ ਦੋਵੇਂ ਟੈਂਕੀਆਂ ਫੁੱਲ ਸੀ ਉਹਦੀਆਂ ਟਰਾਲੇ ਦੀਆਂ, ਤੇ ਜੇਕਰ ਬਲਾਸਟ ਹੋ ਜਾਂਦਾ ਤੇ ਹਰਜਿੰਦਰ ਦੀ ਜਾਨ ਵੀ ਜਾ ਸਕਦੀ, ਨਾਲ ਜਿਹੜਾ ਸਾਥੀ ਉਸਦੀ ਜਾਨ ਵੀ ਜਾ ਸਕਦੀ ਸੀ। ਬਹੁਤ ਵੱਡਾ ਬਲਾਸਟ ਹੋਣਾ ਸੀਗਾ ਉਸ ਸਮੇਂ, ਕਿਉਂਕਿ ਕਿਤੇ ਨਾ ਕਿਤੇ ਨਾਲ ਹੋਰ ਜਦੋਂ ਆਪਣਾ ਇੱਕ ਵੀਡੀਓ ਤੁਸੀਂ ਵੇਖੀ ਹੋਏਗੀ ਕਿ ਇੱਕ ਟੈਂਕਰ ਪਲਟਿਆ ਸੀਗਾ ਤੇ ਉਹ ਟੈਂਕਰ ਦੇ ਨਾਲ ਬਹੁਤ ਸਾਰੀਆਂ ਗੱਡੀਆਂ ਨੁਕਸਾਨੀਆਂ ਗਈਆਂ ਸੀ, ਕਰੋੜਾਂ ਖਰਬਾਂ ਦਾ ਨੁਕਸਾਨ ਹੋ ਗਿਆ ਸੀਗਾ। ਜੇਕਰ ਉਹ ਚੀਜ਼ ਪੇਸ਼ ਹੋ ਜਾਂਦੀ ਤਾਂ ਇਸ ਦੇ ਨਾਲ ਬਹੁਤ ਵੱਡਾ ਹਾਦਸਾ ਹੋਰ ਵੀ ਜਾਨਾਂ ਜਾ ਸਕਦੀਆਂ ਸੀ। ਪਰ ਇਹ ਜਿਹੜੀ ਕੁਦਰਤੀ ਆ, ਇਹ ਜਾਣਬੁੱਝ ਕੇ ਕਤਲ ਨਹੀਂ ਕੀਤਾ ਗਿਆ, ਇਹ ਆਪਾਂ ਐਕਸੀਡੈਂਟ ਕਹਿ ਸਕਦੇ ਹਾਂ। ਐਕਸੀਡੈਂਟ ਦੇ ਵਿੱਚ ਆ ਜੋ ਵੀ ਇੰਸ਼ੋਰੈਂਸ ਕੰਪਨੀਆਂ ਇਨਵੋਲਵਮੈਂਟ ਉਹਨਾਂ ਦੀ ਉਸ ਤਰੀਕੇ ਨਾਲ ਜੋ ਇੰਸ਼ੋਰੈਂਸ ਕੰਪਨੀਆਂ ਨਾਲ ਉਹਨਾਂ ਦਾ ਵੀ ਹੋਣਾ ਚਾਹੀਦਾ। ਇਕੱਲਾ ਰਜਿੰਦਰ ਨੂੰ ਇੱਕ ਉਹਦੀ ਵੀਡੀਓ ਵਾਇਰਲ ਕਰਕੇ ਆਪਾਂ ਉਸ ਚੀਜ਼ ਨੂੰ ਇੰਸ਼ੋਰੈਂਸ ਕੰਪਨੀਆਂ ਜ਼ਿੰਮੇਵਾਰ ਨਹੀਂ ਠਹਿਰਾ ਸਕਦੀਆਂ, ਕਿਉਂਕਿ ਲਾਇਸੈਂਸ ਇਸ਼ੂ ਹੋਇਆ ਵਾ, ਗੱਡੀ ਚਲਾ ਰਿਹਾ ਸੀਗਾ, ਉਸ ਦੀ ਗਲਤੀ ਨਹੀਂ ਆਪਾਂ ਜਾ ਕੇ ਜੇ ਗਲਤੀ ਮੰਨਦੇ ਵੀ ਆਪਾਂ ਉਹਦੀ ਗਲਤੀ ਹੈਗੀ ਆ, ਪਰ ਕਿਤੇ ਨਾ ਕਿਤੇ ਉਹ ਕੁਦਰਤੀ ਚੀਜ਼ਾਂ ਨੇ। ਇੱਕ ਆਪਾਂ ਅਕਸਰ ਜਾਂ ਤਾਂ ਪਹਿਲਾ ਐਕਸੀਡੈਂਟ ਹੋਇਆ ਮੰਨੀਏ ਕਿ USA ਪਹਿਲਾਂ ਵੀ ਇੱਕ ਮੈਕਸੀਕਨ ਦੇ ਵੱਲੋਂ ਜਿਹੜਾ ਵਾ ਚਾਰ ਲੋਕਾਂ ਨੂੰ ਮਾਰ ਦਿੱਤਾ ਗਿਆ ਸੀ, ਗੱਡੀ ਉੱਪਰ ਚੜ੍ਹਾਤੀ ਸੀ। ਇਸ ਤਰੀਕੇ ਦੇ ਬਹੁਤ ਸਾਰੇ ਐਕਸੀਡੈਂਟ ਹੋ ਰਹੇ ਨੇ। ਤੇ ਉਸ ਤੋਂ ਬਾਅਦ ਹੈਰਾਨਗੀ ਵਾਲੀ ਗੱਲ ਹੈ, ਮੈਂ ਕੱਲ੍ਹ ਵੀਡੀਓ ਦੇਖ ਰਿਹਾ ਸੀਗਾ, ਪੰਜਾਬੀ ਵੀਰ ਨੇ ਵੀਡੀਓ ਪਬਲਿਸ਼ ਕੀਤੀ ਸੀਗੀ, ਇੱਕ ਸਕੂਲ ਦੀ ਬੱਸ ਬੱਚੇ ਵਿੱਚ ਬੈਠੇ ਹੋਏ ਨੇ, ਉਹ ਗਲਤ ਯੂ ਟਰਨ ਲੈ ਰਿਹਾ, ਉਹ ਵੀ ਹਾਈਵੇ ਦੇ ਉੱਪਰ। ਇਕੱਲਾ ਇੱਕ ਗੋਰਾ ਵਾ, ਉਹ ਟਰਾਲਾ ਮੋੜ ਰਿਹਾ ਹਾਈਵੇ ਦੇ ਉੱਪਰ। ਪੰਜਾਬੀ ਵੀਡੀਓ ਪਾ ਰਹੇ ਨੇ, ਗੋਰੇ ਵੀ ਪਾ ਰਹੇ ਨੇ, ਗੋਰੇ ਵੀ ਜਿਹੜਾ ਗੋਰਾ ਹੱਕ 'ਚ ਆ ਰਿਹਾ ਉਸ ਦਾ ਪੇਜ ਬੈਨ ਕਰ ਰਹੇ ਆ। ਇੱਕ ਉਧਰ ਦੀ ਗੋਰੀ ਲੜਕੀ ਆਈ ਆ ਹੱਕ ਦੇ ਵਿੱਚ, ਉਸ ਦਾ ਪੇਜ ਹੀ ਬੈਨ ਕਰਤਾ। ਇਹ ਪੋਲਿਟਿਕਸ ਹੀ ਚੱਲ ਰਹੀ ਫਿਰ ਉਸ ਉੱਤੇ ਦੇਖਿਆ ਜਾਵੇ ਤਾਂ,
ਚਲੋ, ਆਪਾਂ ਪਹਿਲਾਂ ਗੱਲ ਕੀਤੀ ਸੀਗੀ ਕਿ ਇਹਨਾਂ ਦੀ ਮਿਊਚੁਅਲ ਪੋਲਿਟਿਕਸ ਚੱਲਦੀ ਪਈ ਹੈ, ਪਰ ਹੁਣ ਜਦੋਂ ਇੰਡੀਅਨਸ ਤੇ ਗੱਲ ਆ ਗਈ, ਤੁਹਾਨੂੰ ਐ ਨਹੀਂ ਲੱਗ ਰਿਹਾ ਕਿ ਸਪੈਸ਼ਲੀ ਇੰਡੀਅਨ ਡਰਾਈਵਰਸ ਟਾਰਗੇਟ ਕੀਤੇ ਜਾ ਰਹੇ ਆ, ਇੰਡੀਅਨਸ ਹੀ ਟਾਰਗੇਟ ਕੀਤੇ ਜਾ ਰਹੇ ਅਮਰੀਕਾ ਦੇ ਵਿੱਚ?
ਕਿਉਂਕਿ ਇੰਡੀਅਨਸ ਡਰਾਈਵਰ ਦੇ ਉੱਪਰ ਜਿਹੜਾ ਵਾ ਬਹੁਤ ਵੱਡਾ ਇਸ ਵਕਤ ਜਿਹੜਾ ਵਾ ਦੁੱਖਾਂ ਦਾ ਪਹਾੜ ਡਿੱਗ ਚੁੱਕਾ, ਵੀਜ਼ੇ ਜਿਹੜੇ ਰੱਦ ਕੀਤੇ ਜਾ ਰਹੇ ਨੇ। ਦੂਜੀ ਗੱਲ ਜਿਹੜਾ ਇੰਗਲਿਸ਼ ਦਾ, ਹਾਂ ਵੀਜ਼ੇ ਰੱਦ ਇਹ, ਕਿਉਂਕਿ ਇਹ ਤੇ ਇੰਜ ਲੱਗ ਰਿਹਾ ਜਿੱਦਾਂ ਬਿੱਲੀ ਜਿਹੜੀ ਆ ਚੂਹੇ ਨੂੰ ਫੜਨ ਦੀ ਉਡੀਕ ਕਰ ਰਹੀ ਸੀ ਕਿ ਇਹ ਹਰਜਿੰਦਰ ਵਾਲਾ ਇੰਸੀਡੈਂਟ ਹੋਵੇ ਤੇ ਅਸੀਂ ਉਸੇ ਵਕਤ ਜਿਹੜੇ ਵੀਜ਼ੇ ਰੱਦ ਕਰ ਦਈਏ।
ਇਹਨੂੰ ਖੋਲ੍ਹ ਕੇ ਦੱਸਿਓ ਇਹ ਗੱਲ ਜਿਹੜੀ ਤੁਹਾਡੀ ਹੈ ਵੀਜ਼ੇ ਰੱਦ ਕਰਨ ਵਾਲੀ, ਕੀ ਹੋ ਰਿਹਾ ਉੱਥੇ?
ਇਹ ਯਕਦਮ ਕਿਉਂ ਚੀਜ਼ਾਂ ਹੋ ਰਹੀਆਂ? ਨਾਲ ਹੀ ਟੈਸਟ ਸ਼ੁਰੂ ਕਰਤੇ ਇਹਨਾਂ ਨੇ ਕਿ ਟਰੱਕ ਡਰਾਈਵਰਾਂ ਦੇ ਜਾਂ ਸਾਰੇ ਦੇ ਜਿਹੜੇ ਉਹ ਇੰਗਲਿਸ਼ ਦੇ ਵਿੱਚ ਟੈਸਟ ਹੋਣਗੇ, ਜੇਕਰ ਉਹ ਜਵਾਬ ਦੇ ਪਾਉਣਗੇ ਜਾਂ ਨਹੀਂ ਪਾਉਣਗੇ ਤੇ ਆਪਾਂ ਉਸ ਦੇ ਉੱਪਰ ਜਿਹੜਾ ਵਾ ਕਾਰਵਾਈ ਕਰਾਂਗੇ। ਇਹ ਚੀਜ਼ਾਂ ਯਕਦਮ ਜਦੋਂ ਇੱਕ ਇੰਸੀਡੈਂਟ ਹੋ ਜਾਂਦਾ, ਇਹ ਆਪਣੇ ਪੰਜਾਬ ਦੇ ਵਿੱਚ ਵੀ, ਇੰਡੀਆ ਦੇ ਵਿੱਚ ਵੀ ਇਹੋ ਹੀ ਚੀਜ਼ਾਂ ਨੇ ਜਾਂ ਹੋਰ ਸਟੇਟਾਂ, ਜਦੋਂ ਘਟਨਾ ਹੋ ਜਾਂਦੀ ਆਪਾਂ ਫੇਰ ਆਪ ਜਾਗਦੇ ਹਾਂ। ਇਹ ਚੀਜ਼ਾਂ ਅੱਜ ਹੀ ਕਿਉਂ ਹੋ ਰਹੀਆਂ? ਜੇਕਰ ਤੁਸੀਂ ਵੀਜ਼ੇ ਰੱਦ ਕਰਨੇ ਸੀ ਪਹਿਲਾਂ ਕਿੱਥੇ ਗਏ ਸੀਗੇ, ਅੱਜ ਹੀ ਕਿਉਂ ਹੋ ਰਹੇ ਆ? ਮੈਨੂੰ ਮੇਰੇ ਸੁਣਨ 'ਚ ਵੀ ਆ ਸੋਸ਼ਲ ਮੀਡੀਆ 'ਤੇ ਪਤਾ ਲੱਗਾ ਸੀਗਾ ਸਤਾਰਾਂ ਅਠਾਰਾਂ ਕੰਟਰੀਆਂ ਦੇ ਵੀ ਨਾਲ ਰੱਦ ਕੀਤੇ ਜਾ ਰਹੇ ਨੇ ਯੂ ਐਸ ਏ ਦੇ ਵੱਲੋਂ, ਤੇ ਇਹ ਚੀਜ਼ਾਂ ਵੀ ਬਹੁਤ ਜ਼ਿਆਦੀਆਂ ਉਲਝਦਾਰ ਨੇ
ਕੀ ਮਤਲਬ ਤੁਹਾਡੇ ਕਹਿਣ ਦਾ ਹੈ ਕਿ ਸਪੈਸ਼ਲੀ ਹੁਣ ਚਲੋ ਉਹਨਾਂ ਨੂੰ ਇੱਕ ਮੌਕਾ ਮਿਲ ਗਿਆ ਤੇ ਉਹ ਸਪੈਸ਼ਲੀ ਟਾਰਗੇਟ ਕਰਦੇ ਪਏ ਆ ਇੰਡੀਅਨਸ ਨੂੰ ਉੱਥੇ?
ਜੀ। ਟਾਰਗੇਟ ਕਰ ਰਹੇ ਕਿਉਂਕਿ ਮੌਕਾ ਮਿਲ ਗਿਆ, ਇਹ ਚੀਜ਼ ਦਾ ਸਭ ਤੋਂ ਵੱਡਾ ਸਵਾਲੀਆ ਨਿਸ਼ਾਨ ਹੈ।
ਅੱਛਾ, ਆਪਾਂ ਉਸੇ ਗੱਲ ਤੇ ਵਾਪਸ ਆਉਂਦੇ ਹਾਂ। ਹੁਣ ਅਦਾਲਤੀ ਕਾਰਵਾਈ ਕਿਸ ਤਰ੍ਹਾਂ ਚੱਲਦੀ ਪਈ ਹੈ, ਇਹ ਦੱਸਿਓ।
ਅਦਾਲਤੀ ਕਾਰਵਾਈ ਜਿਹੜੀ ਅੱਜ ਤਰੀਕ ਹੈ ਉਸਦੀ, ਤਾਂ ਉਸ ਤੋਂ ਬਾਅਦ ਹੁਣ ਅਗਲਾ ਪ੍ਰੋਸੈਸ ਜੀ ਹਾਂਜੀ ਪ੍ਰਤੀ ਤਰੀਕ ਸੀ, ਉਸ ਤੋਂ ਬਾਅਦ ਹੁਣ ਅਗਲਾ ਪ੍ਰੋਸੈਸ ਜਿਹੜਾ ਵਕੀਲ ਸਾਹਿਬ ਨਾਲ ਗੱਲਬਾਤ ਕਰਾਂਗੇ, ਕਿਉਂਕਿ ਜਿਹੜਾ ਹੁਣ ਵਕੀਲ ਸਾਹਿਬ ਦਾ ਮੁਖਤਾਰਨਾਮਾ ਉਸ 'ਤੇ ਦਾਇਰ ਕੀਤਾ ਜਾਏਗਾ, ਉਸ ਤੋਂ ਬਾਅਦ ਕੀ ਅੱਗੇ ਪ੍ਰੋਸੈਸ ਚੱਲਦਾ, ਸਟੇਟਸ ਕੀ ਆ ਕੇਸ ਦਾ, ਉਹ ਉਸ ਤੋਂ ਬਾਅਦ ਹੀ ਪਤਾ ਚੱਲੇਗਾ।
ਅੱਜ ਤਰੀਕ ਸੀਗੀ ਉਹਦੀ? ਅੱਛਾ ਅੱਛਾ।
ਸੋਸ਼ਲ ਮੀਡੀਆ ਦੇ ਉੱਪਰ ਵੀ ਜਿਹੜਾ ਉਧਰ ਦੇ ਨਿੱਜੀ ਚੈਨਲ ਨੇ ਉਹਨਾਂ ਵੱਲੋਂ ਵੀ ਉਹ ਚੀਜ਼ ਪਬਲਿਸ਼ ਕਰ ਦਿੱਤੀ ਜਾਵੇਗੀ।
ਅੱਛਾ, ਕਿਹੜੇ ਕਿਹੜੇ ਵਕੀਲ ਸਾਹਿਬ ਨੂੰ ਕੰਸਲਟ ਕੀਤਾ, ਇਹ ਵੀ ਦੱਸਿਓ, ਕਿਉਂਕਿ ਤੁਸੀਂ ਕਿਹਾ ਨਾ ਕਿ ਹੁਣ ਉਹਨਾਂ ਨੂੰ ਆਖਰ ਆਪਣੇ ਵਕੀਲ ਮਿਲੇ, ਕੌਣ ਨੇ, ਕੀ ਕੁਝ ਚੱਲਦਾ, ਕਿਸ ਤਰ੍ਹਾਂ ਪ੍ਰੋਸੀਡਿੰਗ ਚੱਲ ਰਹੀ?
ਹਾਲੇ ਤੱਕ ਜਿਹੜੀ ਚੀਜ਼ ਆ ਸਾਡੇ ਪਿੰਡ ਦੇ ਨੌਜਵਾਨ ਨੇ, ਸਾਡੇ ਪਰਿਵਾਰ ਨਾਲ ਸੰਬੰਧਿਤ ਨੌਜਵਾਨ ਨੇ, ਉਹਨਾਂ ਦੇ ਵੱਲੋਂ ਕੋਈ ਨਿੱਜੀ ਵਕੀਲ ਦਾ ਹਾਲੇ ਨਾਂ ਸਾਡੇ ਕੋਲ ਸਾਹਮਣੇ ਨਹੀਂ ਆਇਆ, ਕਿਉਂਕਿ ਅੱਜ ਹੀ ਸਾਡੀ ਗੱਲ ਹੋਈ ਸੀ, ਪੰਦਰਾਂ ਵੀਹ ਮਿੰਟ ਪਹਿਲਾਂ ਗੱਲ ਹੋ ਰਹੀ ਸੀਗੀ। ਉਹਨਾਂ ਕਿਹਾ ਕਿ ਅਸੀਂ ਆਪਾਂ ਵਕੀਲ ਕਰ ਲਿਆ ਵਾ ਅਤੇ ਬਾਕੀ ਗੱਲਬਾਤ ਜਿਹੜੀ ਆ ਉਹ ਚੱਲ ਰਹੀ ਸੀ, ਕਿਉਂਕਿ ਤਿੰਨ ਚਾਰ ਜਣੇ ਗੱਡੀ 'ਚ ਜਾ ਰਹੇ ਸੀਗੇ, ਤਾਂ ਉਸ ਤਰੀਕੇ ਨਾਲ ਗੱਲਬਾਤ ਚੱਲ ਰਹੀ ਸੀ। ਹਾਲੇ ਵਕੀਲ ਸਾਹਿਬ ਦਾ ਨਾਂ ਸਾਡੇ ਕੋਲ, ਬਾਕੀ ਜਿਹੜੇ ਕੇਸ ਦਾ ਵਕੀਲ ਸਾਹਿਬ ਦਾ ਨਾਮ, ਇਹ ਚੀਜ਼ਾਂ ਸਾਰੀਆਂ ਹਾਲੇ ਮਤਲਬ ਕਿ ਸਾਹਮਣੇ ਨਹੀਂ ਆ ਰਹੀਆਂ। ਹਾਲੇ ਥੋੜ੍ਹਾ ਜਿਹਾ ਹੋਲਡ ਇੱਕ ਦੋ ਤਰੀਕਾ ਮਤਲਬ ਕਿ ਪਤਾ ਲੱਗ ਜਾਏਗਾ ਬਾਅਦ 'ਚ, ਹਾਲੇ ਇੱਕ ਦੋ ਦਿਨ ਦਾ ਟੈ- ਸਮਾਂ ਲੱਗ ਸਕਦਾ ਇਸ ਚੀਜ਼ ਨੂੰ।
ਅੱਛਾ, ਇੱਕ ਥਾਂ ਦੇ ਉੱਤੇ ਇਹ ਵੀ ਪਤਾ ਲੱਗਿਆ ਕਿ ਬਹੁਤ ਵੱਡੇ ਲੈਵਲ ਦੇ ਉੱਤੇ ਪੈਸੇ ਇਕੱਠੇ ਕਰ ਲਏ ਗਏ ਨੇ ਹਰਜਿੰਦਰ ਸਿੰਘ ਦੇ ਨਾਮ ਦੇ ਉੱਤੇ, ਇਹ ਪੂਰਾ ਮੈਟਰ ਕੀ ਹੈ, ਦੱਸਿਓ।
ਜਿਹੜਾ ਹਰਜਿੰਦਰ ਸਿੰਘ ਦੇ ਪੈਸੇ ਇਕੱਠੇ ਕੀਤੇ ਜਾ ਰਹੇ ਨੇ, ਅਸੀਂ ਕੱਲ੍ਹ ਵੀ ਸੋਸ਼ਲ ਮੀਡੀਆ 'ਤੇ ਲਾਈਵ ਹੋਏ ਸੀਗੇ, ਤਾਂ ਹੋਰ ਵੀ ਨਿੱਜੀ ਚੈਨਲਾਂ ਦੇ ਉੱਪਰ ਵੀ ਡਿਬੇਟਾਂ ਚੱਲ ਰਹੀਆਂ ਸੀਗੀਆਂ, ਤਾਂ ਬਾਰ-ਬਾਰ ਨਿੱਜੀ ਚੈਨਲਾਂ ਦੇ ਇੱਕ ਇਹ ਚੀਜ਼ ਚਲਾਈ ਜਾ ਰਹੀ ਸੀ ਕਿ ਜਿਹੜਾ ਪਟੀਸ਼ਨ ਸਾਈਨ ਕਰ ਦਿਓ, ਸਤਾਈ ਲੱਖ ਪਟੀਸ਼ਨ ਸਾਈਨ ਹੋ ਗਈ, ਪੰਜਾਬੀਓ ਜਲਦੀ ਜਲਦੀ ਪਟੀਸ਼ਨ ਸਾਈਨ ਕਰ ਦਿਓ। ਤਾਂ ਉਹ ਚੀਜ਼ਾਂ ਸਾਨੂੰ ਮਹਿਸੂਸ ਹੋ ਰਿਹਾ ਸੀਗਾ ਜਿਹੜੇ ਪਟੀਸ਼ਨ ਸਾਈਨ ਕਰਨ ਵਾਲੀ ਗੱਲ ਆ, ਉਹ ਚੀਜ਼ਾਂ ਅਸੀਂ ਸਾਡੇ ਪਰਿਵਾਰ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਜਾਣ, ਕਿਉਂਕਿ ਪਟੀਸ਼ਨ ਸਾਈਨ ਉਦੋਂ ਹੁੰਦੀ ਆ ਜਦੋਂ ਕਿਸੇ ਵੀ ਤਰ੍ਹਾਂ ਦੀ ਕੋਈ ਸਜ਼ਾ ਹੁੰਦੀ ਆ। ਤਾਂ ਜਿਹੜੀ ਮੈਕਸੀਕਨ ਦਾ ਵਿੱਚ ਜ਼ਿਕਰ ਕੀਤਾ ਜਾ ਰਿਹਾ ਕਿ ਚਾਰ ਲੋਕਾਂ ਦੀ ਮੌਤ ਹੋ ਗਈ ਜਾਂ ਉਸ ਤਰੀਕੇ ਰੋਡ ਐਕਸੀਡੈਂਟ ਹੋਇਆ ਤੇ ਆਪਾਂ ਕਰ ਲਈਏ, ਉਸ ਦੇ ਵਿੱਚ ਥੱਲੇ ਜਿਹੜਾ ਵਾ ਉਹ ਫੰਡ ਇਕੱਠਾ ਕੀਤਾ ਜਾ ਰਿਹਾ, ਉਹ ਬੜੀ ਹੈਰਾਨਗੀ ਵਾਲੀ ਗੱਲ ਹੈ। ਤਾਂ ਇੱਕ ਇੰਡੀਆ ਦੇ ਵਿੱਚ ਉਸ ਚੀਜ਼ ਨੂੰ ਨਹੀਂ ਪਲੇਅ ਕੀਤਾ ਜਾ ਰਿਹਾ, ਉਹ ਪਲੇਅ ਕੀਤਾ ਜਾ ਰਿਹਾ ਵਾ ਅਦਰ ਕੰਟਰੀਆਂ ਦੇ ਵਿੱਚ, ਕਿਉਂਕਿ ਜੇਕਰ ਇੱਥੇ ਕਰਦੇ ਸਾਡੇ ਪਰਿਵਾਰਕ ਮੈਂਬਰ ਸਾਰੇ ਨਾਲ ਹੋਰ ਪਤਾ ਲੱਗ ਸਕਦਾ।
ਬਹੁਤ ਬਹੁਤ ਸਾਰੀਆਂ ਵੀਡੀਓਜ਼ ਇੰਡੀਆ ਦੀਆਂ ਵੀ ਨੇ ਕਿ ਆਨਲਾਈਨ ਲਿੰਕ ਆਉਂਦਾ ਤੇ ਉਹਦੇ 'ਚ ਕਹਿੰਦੇ ਤੁਸੀਂ ਪਟੀਸ਼ਨ ਸਾਈਨ ਕਰ ਦਿਓ ਆਪਦੀ।
ਕਿਉਂਕਿ ਮੈਂ ਤੁਹਾਨੂੰ ਦਿਖਾਉਣਾ ਚਾਹੂੰਗਾ ਕਿ ਚੇਂਜ ਓ ਆਰ ਜੀ ਨਾਂ ਦੀ ਇੱਕ ਵੈਬਸਾਈਟ ਇਹਨਾਂ ਨੇ ਜਿਹੜੀ ਬਣਾਈ ਹੋਈ ਉਧਰ ਦੀ ਪਟੀਸ਼ਨ ਕਰ ਰਹੇ ਆ, ਉਹ ਮੈਂ ਕੋਸ਼ਿਸ਼ ਕਰਦਾ ਕਿ ਉਹ ਤੁਹਾਨੂੰ ਚੀਜ਼ ਇੱਕ ਵਾਰ ਕਲੀਅਰ ਕਰਤਾ ਜਾਵੇ ਕਿ ਚੇਂਜ ਓ ਆਰ ਜੀ ਜਿਹੜੀ ਬਣਾਈ ਹੋਈ ਹੈ ਇਹ ਸਾਡੇ ਨਾਲ ਇਸ ਚੀਜ਼ ਦਾ ਕੋਈ ਵੀ ਸੰਬੰਧ ਨਹੀਂ ਆ। ਚੇਂਜ ਓ ਆਰ ਜੀ ਜ਼ੂਮ ਕਰ ਲਓ, ਇਹ ਚੀਜ਼ ਬਣਾਈ ਹੋਈ ਆ, ਇਸ ਪਰਿਵਾਰ ਨਾਲ ਕੋਈ ਸੰਬੰਧ ਨਹੀਂ ਆ। ਸੈਕਿੰਡ, ਇਹ ਪਹਿਲਾਂ ਦੀ ਮੈਂ ਸਕਰੀਨ ਅੱਜ ਤੋਂ ਤਿੰਨ ਚਾਰ ਦਿਨ ਪਹਿਲਾਂ ਦੀ ਇਹ ਇਹ ਰਿਕਾਰਡਿੰਗ ਸੀਗੀ, ਨੱਬੇ ਹਜ਼ਾਰ ਡਾਲਰ ਇਹ ਪੇ ਹੋ ਚੁੱਕਾ ਸੀਗਾ, ਆਹ ਥੱਲੇ ਡਾਲਰ ਪੇ ਹੋ ਰਹੇ ਨੇ। ਇਹ ਚੀਜ਼ਾਂ ਸੋਚਣ ਵਾਲਾ ਵਿਸ਼ਾ ਵਾ। ਹੁਣ ਤਾਂ ਦਸ ਲੱਖ ਦੇ ਪਲੱਸ ਕਿ ਦੱਸਿਆ ਜਾ ਰਿਹਾ ਉਧਰ ਦੇ ਨੌਜਵਾਨਾਂ ਵੱਲੋਂ ਕਿ ਟੱਪ ਚੁੱਕਾ ਵਾ, ਤੇ ਜਿਹੜੇ ਡਾਲਰ ਦਸ ਲੱਖ ਡਾਲਰ ਵੀ ਜੀ ਇੱਕ ਜਿਹੜੀ ਇਹ ਚੇਂਜ ਓ ਆਰ ਜੀ ਆ, ਤਾਂ ਇਸ ਦੇ ਪਿੱਛੇ ਵੀ ਏਜੰਸੀਆਂ ਦਾ ਸਾਨੂੰ ਹੱਥ ਲੱਗ ਰਿਹਾ ਕਿ ਕਿਧਰੇ,
ਅੱਛਾ, ਦਸ ਲੱਖ ਡਾਲਰ ਟੱਪ ਚੁੱਕਿਆ। ਨਹੀਂ, ਇਹ ਇਹ ਕਰ ਇਹ ਕਰ ਕੌਣ ਰਿਹਾ, ਇਹ ਕੁਝ ਪਤਾ ਲੱਗ ਸਕਿਆ ਕਿ ਕਿੱਥੋਂ ਹੋ ਰਿਹਾ ਇਹ ਸਾਰਾ?
ਕਿਉਂਕਿ ਸਾਨੂੰ ਇੱਕ ਚੀਜ਼ ਵੇਖਣ ਵਾਲਾ ਸਵਾਲੀਆ ਨਿਸ਼ਾਨ ਇਹ ਆ ਕਿ ਇੱਕ ਚੀਜ਼ ਨੂੰ ਵਾਇਰਲ ਬੜੇ ਵੱਡੇ ਲੈਵਲ ਦੇ ਉੱਪਰ ਕੀਤਾ ਜਾ ਰਿਹਾ ਕਿ ਇੱਕ ਚੇਂਜ ਓ ਆਰ ਜੀ ਇਕੱਲੀ ਵੈਬਸਾਈਟ ਕਿਉਂ ਬਣੀ? ਜੇਕਰ ਪੇਜ ਬਣਨੇ ਹੁੰਦੇ ਤਾਂ ਪੇਜ ਬਹੁਤ ਸਾਰੇ ਬਣ ਜਾਣੇ ਸੀ, ਇਕੱਲਾ ਉਹੀ ਇੱਕ ਜਿਹੜੀ ਆ ਚੇਂਜ ਓ ਆਰ ਜੀ ਕਿਉਂ ਬਣੀ?
ਚਲੋ, ਪਰਿਵਾਰ ਨੇ ਨਹੀਂ ਬਣਵਾਇਆ।
ਪਰਿਵਾਰ ਨੇ ਬਣਾਈ ਨਹੀਂ, ਉਸ ਦਾ ਸਾਨੂੰ ਪਤਾ ਹੀ ਨਹੀਂ ਸੱਸ ਕਿਹਦੇ ਕੋਲ ਆ, ਉਹ ਸਾਡੇ ਫੇਵਰ 'ਚ ਕਿੱਥੋਂ ਹੈਗੀ। ਉਹ ਦੱਸਿਆ ਜਾ ਰਿਹਾ ਕਿ ਆਸਟ੍ਰੇਲੀਆ ਦੀ ਆ, ਤੇ ਆਸਟ੍ਰੇਲੀਆ ਵੱਲੋਂ ਜਿਹੜੀ ਆ ਬਣਾਈ ਗਈ ਹੈ।
ਅੱਛਾ, ਉਹ ਆਸਟ੍ਰੇਲੀਆ ਦੇ ਵਿੱਚੋਂ ਕੀਤਾ ਜਾ ਰਿਹਾ, ਆਸਟ੍ਰੇਲੀਆ ਦੇ ਵਿੱਚੋਂ ਸਾਰੀ ਉਹ ਵੈਬਸਾਈਟ ਬਣਾਈ ਗਈ ਹੈ ਤੇ ਉੱਥੇ ਫੰਡ ਰੇਜ਼ ਹੋ ਰਿਹਾ।
ਉਹ ਕਰਨੀ ਕਿੱਦਾਂ ਹੋਈ? ਹਾਂ, ਉਹ ਫੰਡ ਸਾਰਾ ਉੱਥੇ ਜਾ ਰਿਹਾ। ਉਸ ਚੀਜ਼ ਦਾ ਸਾਨੂੰ ਕੋਈ ਪਤਾ ਨਹੀਂ, ਕਿਉਂਕਿ ਹੋ ਸਕਦਾ ਕਿ ਬਾਅਦ
ਅੱਛਾ, ਇਹ ਵੈਸੇ ਇਹ ਵੈਸੇ ਕਿੱਦਾਂ ਪਤਾ ਲੱਗਿਆ ਕਿ ਆਸਟ੍ਰੇਲੀਆ 'ਚ ਹੋ ਰਿਹਾ ਇਹ?
ਇਹ ਸਾਡੇ ਕੋਲ ਫੋਨ ਕਾਲਸ ਉਹਨਾਂ ਦੇ ਆਸਟ੍ਰੇਲੀਆ ਤੋਂ ਨੰਬਰ ਸੀ ਜੀ, ਉਹ ਉਹਨਾਂ ਨੇ ਦੋ ਤਿੰਨ ਕਾਲਾਂ ਆਈਆਂ, ਉਸ ਦੇ ਵਿੱਚ ਨੰਬਰ ਐਡ ਸੀਗਾ।
ਅੱਛਾ ਜੀ।
ਉਹ ਸਾਡੇ ਤਰਨਤਾਰਨ ਜ਼ਿਲ੍ਹੇ ਨਾਲ ਸੰਬੰਧਿਤ ਵਿਅਕਤੀ ਸੀਗੇ, ਉਹਨਾਂ ਨੂੰ ਸਾਡੇ ਨਾਲ ਮਿਲਾਇਆ ਗਿਆ। ਉਸ ਦੇ ਪਰਿਵਾਰ ਨਾਲ ਜਿਹੜਾ ਮਿਲਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਜਿਹੜਾ ਵਾ ਇਹ ਬੰਦੇ ਸਾਡੇ ਇਲਾਕੇ ਦੇ ਨੇ। ਇਸ ਤਰੀਕੇ ਨਾਲ ਵੀ ਚੀਜ਼ਾਂ ਜਿਹੜੀਆਂ ਸਾਹਮਣੇ ਆ ਰਹੀਆਂ ਸੀਗੀਆਂ ਜੀ।
ਹੂੰ। ਨਹੀਂ, ਆਸਟ੍ਰੇਲੀਆ ਦੇ ਵਿੱਚ ਇਹ ਪਤਾ ਲੱਗ ਸਕਿਆ ਕਿ ਆਖਿਰਕਾਰ ਕੌਣ ਕਰ ਰਿਹਾ ਇਸ ਤਰ੍ਹਾਂ ਜਾਂ ਕਿਹਦੇ ਵੱਲੋਂ ਕੀਤਾ ਜਾ ਰਿਹਾ? ਕੁਝ ਕਿਤੇ ਤੱਕ ਸੂਹ ਪਹੁੰਚੀ ਹੋਵੇ, ਟਿਕਾਣਾ ਪਹੁੰਚਿਆ ਹੋਵੇ ਕੋਈ?
ਕਿਉਂਕਿ ਜਿਹੜਾ ਮੈਂ ਦੁਬਾਰਾ ਮਾਫੀ ਚਾਹਾਂਗਾ ਇੱਕ ਵਾਰ ਦੁਬਾਰਾ,
ਨਹੀਂ, ਬਿਲਕੁਲ। ਆਸਟ੍ਰੇਲੀਆ ਦੇ ਵਿੱਚ ਜਿਹੜਾ ਆਹ ਫੰਡ ਰੇਜ਼ ਹੋ ਰਿਹਾ ਆ, ਕਿਸੇ ਤੱਕ ਇੱਥੋਂ ਤੱਕ ਗੱਲ ਪਹੁੰਚੀ ਹੈ ਕਿ ਕੌਣ ਕਰ ਰਿਹਾ, ਪਤਾ ਲੱਗ ਸਕੇ ਘੱਟੋ ਘੱਟ ਇਹ ਫਰਜ਼ੀਪੁਣਾ ਕੌਣ ਕਰ ਰਿਹਾ?
ਜਿਹੜਾ ਇਹ ਫਰਜ਼ੀਪੁਣਾ ਜੀ, ਇਹ ਸਿਰਫ ਅਤੇ ਸਿਰਫ ਏਜੰਸੀਆਂ ਦਾ ਹੱਥ ਲੱਗ ਰਿਹਾ ਸਾਨੂੰ, ਕਿਉਂਕਿ ਇੱਕ ਚੀਜ਼ ਨੂੰ ਵਾਇਰਲ ਕੀਤਾ ਜਾ ਰਿਹਾ। ਜੇਕਰ ਪੇਜ ਬਣਨੇ ਹੁੰਦੇ ਚਾਹੇ ਪਟੀਸ਼ਨਾਂ ਬਣਨੀਆਂ ਹੁੰਦੀਆਂ ਤਾਂ ਲੋਕਾਂ ਨੇ ਹਜ਼ਾਰਾਂ ਫੇਕ ਬਣਾ ਲੈਣੀਆਂ ਸੀ। ਇਹ ਇਕੱਲੀ ਇੱਕ ਵੈਬਸਾਈਟ ਜਾਂ ਇਹ ਚੀਜ਼ ਕਿਉਂ ਬਣੀ, ਫੰਡ ਇੱਕ 'ਤੇ ਹੀ ਕਿਉਂ ਜਾ ਰਿਹਾ, ਵਾਰ-ਵਾਰ ਪੇਜਾਂ ਦੇ ਉੱਪਰ ਹੀ ਇੱਕ ਚੀਜ਼ ਕਿਉਂ ਪੈ ਰਹੀ ਆ, ਇਹ ਜਾਂਚ ਦਾ ਵਿਸ਼ਾ ਵਾ। ਇਸ ਦੇ ਉੱਪਰ ਵੀ ਟੈਕਨੀਕਲ ਜਿਹੜੇ ਪੁਆਇੰਟ ਨੇ ਜਾਂ ਵਕੀਲ ਸਾਹਿਬ ਸਾਡੇ ਹੋਣਗੇ ਉਹ ਗੱਲ ਕਰਨਗੇ, ਕਿਉਂਕਿ ਸਾਨੂੰ ਇਸ ਚੀਜ਼ ਬਾਰੇ ਜਿਹੜੀ ਬਾਰੇ ਨੌਲੇਜ ਨਹੀਂ ਹੈਗੀ ਉਸ ਚੀਜ਼ ਬਾਰੇ ਅਸੀਂ ਕਹਿ ਨਹੀਂ ਸਕਦੇ। ਬਾਕੀ ਉੱਧਰ ਵੀ ਆਸਟ੍ਰੇਲੀਆ ਵਿੱਚ ਹੀ ਜਾਂਚ ਕਰਾਵਾਂਗੇ, ਇੱਧਰ ਵੀ ਜਾਂਚ ਕਰਾਵਾਂਗੇ ਕਿ ਇਹਨਾਂ ਬੰਦਿਆਂ ਦੇ ਪਿੱਛੇ ਹੱਥ ਕਿਹਦਾ ਵਾ ਅਤੇ ਕੌਣ ਕਰ ਰਹੇ ਨੇ। ਜਿਹੜੇ ਸਾਡੇ ਪੰਜਾਬੀ ਲੋਕ ਜਿਹੜੇ ਨਾਲ ਇਸ ਸੰਸਥਾ ਨਾਲ ਜੁੜੇ ਹੋਏ ਨੇ ਜਾਂ ਉਹਨਾਂ ਦੀ ਉੱਧਰ ਦੀ ਕੋਈ ਜਾਂ ਹੋ ਸਕਦਾ ਕੋਈ ਬਣੀ ਹੋਵੇ, ਉਸ ਦੇ ਬਾਰੇ ਜਾਂਚ ਪੂਰੇ ਜਾਂਚ ਦਾ ਵਿਸ਼ਾ ਹੈਗਾ ਜੀ।
ਅੱਛਾ, ਇਹ ਵੀ ਸੁਣਨ ਨੂੰ ਆਇਆ ਸੀ ਕਹਿੰਦੇ ਡਾਕਟਰ ਸਵੈਮਾਨ ਵੀ ਸ਼ਾਇਦ ਇਹਦੇ ਵਿੱਚ ਆਪਣਾ ਰੋਲ ਨਿਭਾ ਰਹੇ ਆ ਤੇ ਉਹ ਵੀ ਸਾਹਮਣੇ ਆ ਰਹੇ ਆ, ਉਹ ਵੀ ਕੁਝ ਹੈਗਾ ਮੈਟਰ ਜੀ?
ਕਿਉਂਕਿ ਦੇਖੋ, ਜਦੋਂ ਆਪਣੇ ਪੰਜਾਬੀਆਂ ਦੀ ਗੱਲ ਆਉਂਦੀ ਹੈ ਤਾਂ ਪੰਜਾਬੀ ਸਾਡੇ ਵੱਡੇ ਪੱਧਰ ਦੇ ਉੱਪਰ ਹਮਦਰਦੀ ਜਤਾਉਂਦੇ ਨੇ ਕਿ ਸਾਡੇ ਪੰਜਾਬੀਆਂ ਦੇ ਉੱਪਰ ਕਿਸੇ ਤਰ੍ਹਾਂ ਦੀ ਕੋਈ ਦੁੱਖਾਂ ਦਾ ਪਹਾੜ ਡਿੱਗਦਾ ਤਾਂ ਪੰਜਾਬੀ ਅੱਗੇ ਹੁੰਦੇ ਨੇ। ਡਾਕਟਰ ਸਵੈਮਾਨ ਜੀ ਦਾ ਵੀ ਬਹੁਤ ਧੰਨਵਾਦ, ਸਾਰੇ ਆਏ ਨੇ, ਨਾਲ ਹੋਰ ਵੀ ਜਥੇਬੰਦੀਆਂ ਆਈਆਂ ਨੇ, ਬਹੁਤ ਸਾਰੀਆਂ ਸੰਸਥਾਵਾਂ ਆਈਆਂ ਨੇ ਜਿਹੜੇ ਸਿੱਖਾਂ ਦੇ ਨਾਲ ਹਮਦਰਦੀ ਰੱਖਦੇ ਨੇ, ਉਹ ਵੀ ਬਹੁਤ ਸਾਰੇ ਅੱਗੇ ਰਾਜਨੀਤਿਕ ਲੋਕ ਵੀ ਅੱਗੇ ਆ ਰਹੇ ਨੇ, ਬਹੁਤ ਸਾਰੇ ਸਾਡਾ ਇੰਡੀਆ 'ਚ ਵੀ ਸਾਥ ਦੇ ਰਹੇ ਨੇ, ਯੂ ਐਸ ਏ ਦੇ ਵਿੱਚੋਂ ਵੀ, ਹੋਰ ਅਦਰ ਕੰਟਰੀਆਂ ਵਿੱਚੋਂ ਵੀ ਜਿਹੜਾ ਵਾ ਸਾਥ ਮਿਲ ਰਿਹਾ। ਵੱਡੇ ਪੱਧਰ ਦੇ ਉੱਪਰ ਪੰਜਾਬੀਆਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਸਾਥ ਦੇ ਰਹੇ ਨੇ।
ਡਾਕਟਰ ਸਾਹਿਬ, ਮੇਰਾ ਅੰਤਲਾ ਸਵਾਲ ਹੈ ਹੁਣ ਕਿ ਹੁਣ ਗਾਂਹ ਕਿਸ ਤਰ੍ਹਾਂ ਪਰਿਵਾਰ ਦਾ ਕੀ ਪ੍ਰੋਗਰਾਮ ਹੈ, ਕਿਉਂਕਿ ਹੁਣ ਇਹ ਲੜਾਈ ਸ਼ਾਇਦ ਲੰਮੀ ਹੋਵੇਗੀ ਤੇ ਹੁਣ ਪਰਿਵਾਰ ਕੀ ਕਰ ਰਿਹਾ ਜਾਂ ਕੀ ਇਨੀਸ਼ੀਏਟਿਵ ਲਿਆ ਜਾਊਗਾ?
ਇਸ ਦੇ ਵਿੱਚ ਜਿੰਨਾ ਚਿਰ ਹੁਣ ਅੱਗੇ ਪਰਿਵਾਰ ਜਿਹੜਾ ਵਾ ਵਕੀਲ ਸਾਹਿਬ ਨਾਲ ਗੱਲਬਾਤ ਕਰਾਂਗੇ, ਉਸ ਤੋਂ ਬਾਅਦ ਜਿਹੜਾ ਵਾ ਕਿਵੇਂ ਦਾ ਪ੍ਰੋਸੈਸ ਚੱਲ ਰਿਹਾ ਵਾ, ਕਿਉਂਕਿ ਸੋਸ਼ਲ ਮੀਡੀਆ ਦਾ ਮੁੱਦਾ ਜਿਹੜਾ ਵਾ ਚਾਰ ਤੋਂ ਪੰਜ ਦਿਨ ਹੋਰ ਚੱਲੇਗਾ। ਇਸ ਤੋਂ ਬਾਅਦ ਜਿਹੜਾ ਵਾ ਕੋਈ ਹੋਰ ਮੁੱਦਾ ਨਵਾਂ ਚੱਲੇਗਾ ਉਸ ਤੋਂ ਬਾਅਦ, ਕਿਉਂਕਿ ਇਹ ਤਾਂ ਠੰਡਾ ਪੈ ਜਾਏਗਾ। ਪਰ ਜਿਹੜਾ ਦੁੱਖਾਂ ਦਾ ਪਹਾੜ ਪਰਿਵਾਰ 'ਤੇ ਡਿੱਗਿਆ ਉਹ ਤਾਂ ਦੋ ਚਾਰ ਸਾਲ ਉਸ ਚੀਜ਼ ਨੂੰ ਕਹਿ ਸਕਦੇ ਹਾਂ ਲੱਗ ਸਕਦੇ ਨੇ। ਇੱਕ ਹਾਦਸਾ ਹੋ ਗਿਆ ਵਾ, ਇਸ ਦੇ ਵਿੱਚ ਬਾਅਦ 'ਚ ਕਿਉਂਕਿ ਜਿਹੜੀ ਫੰਡਿੰਗ ਅੱਜ ਲੋਕਾਂ ਨੂੰ ਮੈਂ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਨਾ ਚਾਹਾਂਗਾ ਕਿ ਜਿਹੜੀ ਫੰਡਿੰਗ ਹੋ ਰਹੀ ਆ ਇਹ ਚੀਜ਼ ਰੋਕ ਦਿੱਤੀ ਜਾਵੇ। ਜਿੱਦਣ ਕੋਈ ਫੰਡਿੰਗ ਦੀ ਜ਼ਰੂਰਤ ਪਊਗੀ ਕੋਈ ਤਾਂ ਆਪਾਂ ਉਹ ਤਾਂ ਸਜ਼ਾ ਦਾ ਕਲੀਅਰ ਨਹੀਂ ਨਾ ਹੋਇਆ ਹਾਲੇ ਤੱਕ, ਪਰ ਹੱਥ ਜੋੜਦੇ ਪਰਮਾਤਮਾ ਅੱਗੇ ਕਿ ਨਾ ਸਾਨੂੰ ਉਹ ਚੀਜ਼ ਦੀ ਜ਼ਰੂਰਤ ਪਵੇ। ਜੇਕਰ ਕੋਈ ਪ੍ਰੋਬਲਮ ਪੈਂਦੀ ਵੀ ਆ ਤਾਂ ਸਾਨੂੰ ਮਾਣ ਹੈ ਸਾਡੇ ਪੰਜਾਬੀਆਂ 'ਤੇ, ਉਹ ਪੰਜਾਬੀ ਧੜਾ ਧੜ ਸਾਡੇ ਉਸ ਵਕਤ ਸਾਡੀ ਮਦਦ ਕਰਨਗੇ। ਪਰ ਫਿਲਹਾਲ ਜਿਹੜਾ ਵਾ ਮਦਦ ਦੀ ਜ਼ਰੂਰਤ ਨਹੀਂ ਆ, ਜਦੋਂ ਜ਼ਰੂਰਤ ਹੋਵੇਗੀ ਸਿਰਫ ਹੁਣ ਲੋੜ ਕਾਹਦੀ ਆ ਪੰਜਾਬੀਆਂ ਦੇ ਸਾਥ ਦੀ, ਜਿਹੜੇ ਉਧਰ ਪੰਜਾਬੀ ਦੇਸ਼ਾਂ ਵਿਦੇਸ਼ਾਂ 'ਚ ਵਸ ਰਹੇ ਨੇ, ਉਹਦੇ ਸਾਥ ਦੀ ਲੋੜ ਹੈ ਤੇ ਤੁਸੀਂ ਵੱਧ ਤੋਂ ਵੱਧ ਜਿਹੜਾ ਆਪਣਾ ਨਾਲ ਸਾਥ ਦਿਓ, ਉਹਦੇ ਤਰੀਕੇ ਨਾਲ ਉਧਰ ਪ੍ਰੋਟੈਸਟ ਕਰੋ, ਉਸ ਤਰੀਕੇ ਨਾਲ ਸਰਕਾਰਾਂ ਤੱਕ ਆਪਦੀ ਆਵਾਜ਼ ਪਹੁੰਚਾਓ ਤੇ ਜਿਹੜਾ ਮੁੱਦੇ ਨੂੰ ਜਿਹੜਾ ਵਾ ਆਪਣਾ ਜਿਹੜੀ ਦਸਤਾਰ ਲੱਥੀ ਆ ਉਸ ਤਰੀਕੇ ਨਾਲ ਲੈ ਕੇ ਚੱਲੋ। ਬਾਕੀ ਪ੍ਰੋਸੈਸ ਦੇ ਅਕੋਰਡਿੰਗ ਜੋ ਚੱਲਦਾ ਰਹੇ, ਨਾਲ ਦੀ ਨਾਲ ਅਪਡੇਟ ਸਾਂਝੀ ਕਰਦਾ ਰਹਾਂਗੇ। ਧੰਨਵਾਦ।
ਇਹ ਸਿਚੁਏਸ਼ਨ ਆਉਂਦਾ ਸਮਾਂ ਹੁਣ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ OneIndia Punjabi.